ਤੇ ਹਾਂਜੀ, ਅੱਜ ਦੀ Vlog ਜਿਹੜੀ ਮੈਂ ਉਹ ਪੋਜ਼ਿਟਿਵ ਵਾਈਬ ਨਾਲ ਸ਼ੁਰੂ ਕਰਨ ਲੱਗਾ। ਤੁਹਾਨੂੰ ਮੈਂ ਇਹ ਦੱਸਣਾ ਸੀ ਕਿ ਅੱਜ ਤੁਸੀਂ ਅੱਗੇ ਜਿਹੜਾ Vlog ਦੇ ਵਿੱਚ ਵੇਖੋਗੇ, ਭੈਣ ਤੇ ਇੱਕ ਵੀਰ ਆਇਆ ਸੀ ਆਪਣਾ। ਭੈਣ ਅਸੀਂ ਤਾਂ ਕਵਾਂਗੇ, ਸਾਡੇ ਲਾਗੇ ਲਕਸ਼ੀ ਨੰਗਲ ਪਿੰਡ ਹੈ ਉਹਨਾਂ ਦਾ, ਤੇ ਉਹ ਭੈਣ ਹੀ ਲੱਗਦੀ ਹੈ।
ਹਾਂ ਠੀਕ ਆ, ਬੋਲ ਬੋਲ। ਮੈਂ ਤੇਰਾ ਕੋਈ ਮੈਂ ਤੇਰੀਆਂ ਪੈਨਸਲ ਵਾਲੀਆਂ ਮੁੱਛਾਂ ਵੇਖਣ ਡਿਆ।
ਮੈਂ ਸ਼ਾਇਦ ਆਹ ਫੜ ਕੇ ਰੱਖ ਫੋਨ ਫਿਰ। ਤੇ ਮੈਂ ਇਹ ਦੱਸਣਾ ਚਾਹੂੰਗਾ ਕਿ ਉਹ ਸਾਡੇ ਘਰ ਆਏ ਸੀ, ਤੇ ਜਿੱਦਾਂ ਸੁੱਖ ਭੈਣ ਦੱਸਣ ਡਈ ਵੀ ਮੈਂ ਗੁਰਦੁਆਰਾ ਸਾਹਿਬ ਗਈ ਤੇ ਮੈਂ ਉੱਥੇ ਜਾ ਕੇ ਆਖਿਆ ਮਹਾਰਾਜ ਆਣਾ ਤੇਰਾ ਉਹ ਜਿੱਦਾਂ ਛਾਂ ਜੀ ਆਉਣ ਡਈ ਅੰਗੂਠਾ।
ਨਹੀਂ ਆਉਣ ਡਿਆ, ਮੈਨੂੰ ਪਤਾ ਮੇਰਾ ਨਹੀਂ ਆਉਣ ਡਿਆ, ਮੈਂ ਵੇਖਣ ਡਿਆ ਵਾਂ।
ਤੇ ਸੁੱਖ ਆਂਦੀ ਮੈਂ ਗੁਰਦੁਆਰਾ ਸਾਹਿਬ ਗਈ ਤੇ ਉੱਥੇ ਮੈਂ ਜਾ ਕੇ ਆਖਿਆ ਮਹਾਰਾਜ ਮੈਨੂੰ ਨਾ ਕੋਈ ਰਸਤਾ ਨਹੀਂ ਮਿਲ ਰਿਹਾ, ਤੁਸੀਂ ਮੈਨੂੰ ਕੋਈ ਰਸਤਾ ਵਿਖਾਓ। ਤੇ ਉਹ ਭੈਣ ਤੇ ਵੀਰ ਆਏ, ਉਹਨਾਂ ਦੱਸ ਪਾ ਕੇ ਗਏ ਡਾਕਟਰ ਦੀ, ਉਹ ਸੌਰੀ ਡਾਕਟਰ ਦੀ ਆਖਣੇ ਦਵਾਈ ਦੀ। ਤੇ ਐਂ ਲੱਗਾ ਕਿ ਜਿੱਦਾਂ ਰੱਬ ਨੇ ਨਾ ਫਰਿਸ਼ਤਾ ਕੋਈ ਭੇਜਿਆ ਹੁੰਦਾ ਘਰ 'ਚ ਵੀ ਕੋਈ ਨਾ ਕੋਈ ਰਾਹ ਵਿਖਾਇਆ ਸਾਨੂੰ, ਤੇ ਬਹੁਤ ਖੁਸ਼ੀ ਹੋਈ।
ਹੂੰ
ਉਹ ਵੀ ਸੈਡ ਹੀ ਥੋੜ੍ਹੀ ਖੁਸ਼ ਹੋ ਗਈ ਕਿ ਹਾਂ ਮੈਂ ਰੱਬ ਨੂੰ ਮੰਨਦੀ ਹਾਂ ਵੀ ਰੱਬ ਨੇ ਜਿਹੜੇ ਉਹ ਘੱਲੇ ਆ, ਹਾਂ ਕਿ ਰੱਬ ਨੇ ਹੀ ਉਹਨਾਂ ਨੂੰ ਘੱਲਿਆ।
ਵੀ ਰੱਬ ਹੈਗਾ ਇੱਥੇ।
ਤੇ ਉਹ ਵੀਰ ਦੱਸਣ ਡਿਆ, ਇਹ ਕਹਿੰਦਾ ਮੈਂ ਥੋੜ੍ਹਾ ਜਿਹਾ ਪਿੱਛੇ ਹਾਂ ਤੇ ਮੇਰੇ ਇੱਕਦਮ ਦਿਮਾਗ 'ਚ ਇਹਨੇ ਮੈਨੂੰ ਪੁੱਛਿਆ ਵੀ ਆਪਾਂ ਨਾ ਆਹ ਡਾਕਟਰ ਆਹ ਇਲਾਜ ਉਹਨਾਂ ਨੂੰ ਵੀ ਦੱਸਣਾ, ਉਹਨਾਂ ਦੇ ਭੈਣ ਦੇ ਗੁੜੀਆ ਨਹੀਂ, ਉਹ ਕੋਈ ਬੱਚਾ ਨਹੀਂ। ਤੇ ਉਹ ਕਹਿੰਦਾ ਠੀਕ ਆ, ਆਪਾਂ ਰਾਹ ਜਾਂਦੇ ਜਾਂਦੇ ਦੱਸ ਦਿੰਦੇ। ਆਂਦੇ ਬਾਅਦ ਦੋ ਮਿੰਟ 'ਚ ਅਸੀਂ ਇੱਥੇ ਆ ਗਏ, ਸਾਨੂੰ ਵੀ ਰੱਬ ਵੱਲੋਂ ਹੀ ਹੁਕਮ ਹੋਇਆ ਵੀ ਜਾਣਾ ਜਾਣਾ।
ਹਾਂ
ਤੇ ਜੇ ਵਾਹਿਗੁਰੂ ਕਿਰਪਾ ਕਰੂਗਾ ਤਾਂ ਅਸੀਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਸਾਰੇ ਜਾਣਿਆਂ ਨਾਲ। ਤੇ ਅੱਗੇ ਦਾ Vlog ਫਿਰ ਕੰਟੀਨਿਊ ਕਰਦੇ ਹਾਂ। ਹਾਏ, ਸਤਿ ਸ਼੍ਰੀ ਅਕਾਲ ਜੀ, ਬਹੁਤ ਸਾਰਾ ਸਵਾਗਤ ਹੈ ਤੁਹਾਡਾ ਨਿੱਘੀ ਨਿੱਘੀ ਠੰਡ ਦੇ ਵਿੱਚ, ਉਹ ਸੌਰੀ ਬਹੁਤ ਸੋਹਣੀ ਠੰਡ ਦੇ ਵਿੱਚ ਨਿੱਘਾ ਨਿੱਘਾ ਸਵਾਗਤ ਹੈ। ਤੇ ਗੁਰਨਿਵਾਜ ਵੱਲੋਂ ਸਵਾਗਤ ਕੀਤਾ ਜਾ ਰਿਹਾ, ਕਿਉਂਕਿ ਗੁਰਨਿਵਾਜ ਨੂੰ ਅਸੀਂ ਉਦੋਂ ਦਾ ਕੈਦ ਕੀਤਾ, ਰੋਂਦਾ ਰਹਿੰਦਾ ਮੈਨੂੰ ਬਾਹਰ ਕੱਢੋ ਬਾਹਰ ਕੱਢੋ, ਕੋਈ ਨਹੀਂ ਕੱਢਦਾ। ਤੇ ਇਹਦੀ ਮਾਂ ਨੇ ਮੂੰਹ ਬਣਾਇਆ, ਇਹ ਰੁੱਸੀ ਆ, ਇਹਨੇ ਨਹੀਂ ਅੱਜ ਮੇਰੇ ਨਾਲ ਬੋਲਣਾ। ਠੀਕ ਆ,
ਮੈਂ ਕਮਾਉਣ ਵੀ ਕਦੋਂ ਦੀ ਆਪੇ ਕਮਾਉਂਦੇ।
ਮੈਂ ਤੈਨੂੰ ਖਵਾ ਕੇ ਦਣ ਲੈਣੇ ਨਾ ਨਾ ਗਵਾ ਨਾ ਗਵਾ।
ਤੇ ਕਮਾਉਣ ਕੱਲ ਹੀ ਦੇ, ਮੈਂ ਤਾਂ ਕਮਾਉਣ ਵੀ ਨੀ ਡਈ, ਮੈਂ ਤਾਂ ਮੁੰਡੇ ਨੂੰ ਕਮਾਉਣ ਡਈ।
ਇੱਧਰ ਬੜੀਆਂ ਸੋਹਣੀਆਂ ਬਾਸ਼ਨਾ ਜੀ ਆਉਣ ਡਈ, ਪਤਾ ਨਹੀਂ ਕੀ ਤੜਕੇ ਛੜਕੇ ਲਾਈ ਜਾਂਦੀ ਸੁੱਖ। ਭੈਣ ਸਤਿ ਸ੍ਰੀ ਅਕਾਲ। ਆ ਮੰਮੀ ਇੱਧਰ ਕਾਜੂ ਕਿੰਨੀਆਂ ਕੱਟਣ ਡਈ, ਬਦਾਮ। ਇਹਨੇ ਵੇਸਣ ਅਜੇ ਮੁੱਕ ਗਿਆ ਪਹਿਲਾਂ।
ਅਲਸੀ।
ਆ ਵੇਸਣ ਆ
ਬੇਸਨ ਪਾਈਦਾ ਅਲਸੀ।
ਵਿੱਚ ਅਲਸੀ ਚ ਵੇਸਣ ਪਾਈਦਾ ਐ ਕੀ ਚੰਗੇ ਲੇੜੇ ਵੱਜੇ ਹੈ।
ਹੂੰ। ਹੂੰ, ਹੋਰ ਕੀ।
ਸਵਾਦ ਬਣੀ ਬਣੀ ਖਿਚੜੀ ਪਿਛਲੀ ਵਾਰੀ ਬਣਾਈ ਤੂੰ।
ਐਰਕਾ ਵੇਖੋ ਹੁਣ।
ਚੱਲ ਠੀਕ ਆ, ਹੁਣ ਸੁੱਖ ਨੇ ਪਦਵੀ ਲੈ ਲਈ ਮਨਦੀਪ ਵਾਲੀ, ਤੇ ਦੋਵੇਂ ਉਹ ਵੇਸਣ ਦੇ ਵੱਟ ਕੱਢੀ ਜਾਂਦੀ, ਇਹਦੇ ਕੱਢੀ ਜਾਂਦੀ। ਮੈਨੂੰ ਜ਼ਿਆਦਾ ਕਿ ਮੋਟੀ ਕਰ ਦੇਣਾ ਤੇ ਸਿਆਲ ਖਵਾ ਖਵਾ ਕੇ ਰੱਛ।
ਮੈਂ ਵੀ ਮੋਟੀ ਹੋ ਜਾਣਾ, ਪੇਕੇ ਆਈ।
ਚੱਲ ਠੀਕ ਆ, ਹੋ ਜਾ ਮੋਟੀ ਖਾ ਪੀ ਕੇ।
ਹੋਰ।
ਆਂਦੇ ਹੁੰਦੇ ਨਾਨਕੇ ਜਾਵਾਂਗੇ ਮੋਟੇ ਤਾਜ਼ੇ ਹੋ ਕੇ ਆਵਾਂਗੇ, ਤੂੰ ਵੀ ਉਹ ਹਾਲ ਕੀਤਾ ਹੈ।
ਹਾਂ, ਪੇਕੇ ਆਵਾਂਗੇ ਤੇ ਮੋਟੇ ਹੋ ਕੇ ਆਵਾਂਗੇ, ਮੋਟੇ ਹੋ ਕੇ ਜਾਵਾਂਗੇ।
ਆਹ ਚੱਲ ਭੈਣਾ, ਠੰਡ ਬੜੀ, ਮੈਂ ਲੱਗਾ ਇਸ਼ਨਾਨ ਪਾਣੀ ਕਰਨ, ਕੱਲ ਦਾ ਨਹੀਂ ਕੀਤਾ।
ਕਰ।
ਆਹ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਕਿਉਂ ਭੱਜੀ ਜਾਣ ਡਈ ਭਲਾ? ਇਹਨੂੰ ਬ੍ਰੈਡ ਦਿਖਣ ਡਏ ਅਗਲੇ ਪਾਸੇ।
ਹੈਂ, ਪਾਣੀ ਵਗਦਾ ਕਰੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਰਾਵਾ ਮੈਨੂੰ ਬੜਾ ਮਾਰਦੇ ਈ।
ਸਤਿ ਸ਼੍ਰੀ ਅਕਾਲ ਵੀਰ ਜੀ,
ਮੇਰਾ ਘਰ ਵਾਲਾ ਬੜਾ ਮਾਰਦਾ, ਲੈ ਗਿਆ ਡੰ- ਡੰਡੇ ਕਰਦਾ।
ਕੀ ਹਾਲ ਚਾਲ ਨੇ?
ਨਹੀਂ ਯਾਰ, ਬੜਾ ਹਾਂਜੀ ਠੀਕ ਹੈ।
ਠੀਕ ਠਾਕ ਆ? ਇਹ ਵੇਲੇ ਲਾਗੇ ਨਾ ਪ੍ਰਭਾਤ ਫੇਰੀ ਸੱਦੀ ਤੇ ਉਹਨਾਂ ਨਾਲ ਬ੍ਰੈਡ ਤੇ ਕੁਲਚੇ ਲਿਆਂਦੇ।
ਨਹੀਂ ਕੀ ਨਿਊਟਰੀ ਕੁਲਚੇ ਇਹ ਮੈਨੂੰ ਦਾ ਲੈ
ਠੀਕ ਹੈ।
ਆਇਆ ਚਾਹ ਪੀ ਕੇ ਚੱਲ।
ਜੀ ਤੇ ਮੈਂ ਰਸਾਂ ਹੀ ਹੋ ਗਿਆ। ਤੇ ਹੁਣ ਵਿਚਾਰਾ ਚੇਚਾ
ਮੈਂ
ਹੈਂ?
ਠੰਡ ਛੱਡਣਾ ਆ। ਇੱਧਰ ਹੀਟਰ ਹੂਟਰ ਸਕਾਈਏ,
ਮੈਂ ਨਹੀਂ ਜਾਣਾ, ਚੱਲਿਆ ਮੈਂ।
ਆਇਆ ਚਾਹ ਪੀ ਕੇ ਚੱਲ।
ਫੜ ਲਾ ਮਨਦੀਪ।
ਠੰਡ 'ਚ ਮਾਰਤਾ ਮੈਨੂੰ, ਠੰਡ 'ਚ ਮਾਰਤਾ ਏ।
ਹੈਂ? ਤੇ ਮੈਂ ਏਦਾਂ
ਐ ਮੈਂ ਜਿਹੜਾ ਏਡੀ ਦੂਰੋਂ ਆਇਆ, ਮੈਂ ਨਹੀਂ ਮਰਿਆ, ਤੂੰ ਇੱਥੋਂ ਮਰ ਗਿਆ ਇੱਥੋਂ ਤੱਕ।
ਤੁਸੀਂ ਤੇ ਆਉਣਾ ਆਉਣਾ ਸੀ।
ਮੈਂ ਸਵੇਰ ਦਾ ਤਾਈਓ ਕਿਹਾ ਵਿਚਾਰੇ ਨੂੰ ਨਾ ਆਈ, ਮੈਂ ਠੰਡ ਲੱਗੂਗੀ।
ਤੇ ਤੈਨੂੰ ਨਹੀਂ ਦੀਦਾ
ਮੈਂ ਮੇਰੇ ਘਰ ਠੰਡ।
ਯਾਰ ਮੈਨੂੰ ਆਪੇ ਤੂੰ ਸੁਣਾ ਦੇਤਾ ਰਾਸਾਂ ਹੀ ਥਣੀ ਆ ਸਮਾਨ ਲਈ ਆਇਓ, ਮੈਂ ਸਮਾਨ ਲੈਣ ਚਲ ਗਿਆ ਰਾਸਾਂ ਹੀ। ਇਹਨੇ ਫੋਨ ਕੀਤਾ
ਆ ਚਾਹ ਪੀ ਕੇ ਚੱਲ ਜੀ, ਬਣਾਉਣ ਲੱਗੇ।
ਆ ਜਾ, ਇਹ ਇੱਕ ਵਾਰੀ ਬੰਦ ਹੀ ਸਾਡੇ ਘਰ ਜਾ।
ਆ ਜਾ, ਹਾਂ ਪਾਣੀ ਪਾਇਆ ਹੀ।
ਆਇਆ ਮੌਕਾ ਹੀ
ਨਹੀਂ, ਮੈਂ ਨਹੀਂ।
ਕਿੱਥੇ ਲੈਣਾ?
ਮੌਕਾ ਹੀ ਇਹ ਕਿਤੇ ਕਿਸੇ ਕਿਸੇ ਨੂੰ ਦਿੰਦੇ ਹੁੰਦੇ ਅਸੀਂ। ਚਾਹ ਤੇ ਵੀ ਜਾ ਲਾਗੇ ਰਿਸ਼ਤੇਦਾਰੀ ਦਾ ਆਹ ਫਾਇਦਾ ਹੁੰਦਾ ਹੀ। ਆ ਜਾ ਗਾਂ
ਚੱਲ ਇਹ ਸਾਡੇ ਗੁਆਂਢੀ ਵੇਖਣ ਦੇ ਹੋਣੇ ਲਿਫਾਫੇ ਵਾਲਾ ਮੈਂ ਖਵਾਉਣਾ।
ਗੁਆਂਢੀ ਘਰੇ ਹੀ ਆ ਗਏ, ਵੇਖਣ ਦੀ ਕੀ ਲੋੜ ਆ ਹੁਣੇ ਮੈਂ ਕਹਿ ਮੈਂ ਤੇਰੀ ਆਇਆ ਮੈਂ ਨਾ ਚਾਹ ਪੀ ਕੇ ਚੱਲ ਜੀ।
ਚਲੋ ਠੀਕ ਆ। ਨਹੀਂ, ਚਲੀਏ।
ਗੁਰਾਈ ਤੇ ਦੱਸ।
ਇੱਧਰ ਮਾਸੀ ਨੂੰ ਚੱਲ ਗਈ ਬਾਹਨਾ ਅੱਜ ਸੁੱਖ ਦੇ ਵੇਸਣ ਦੀ, ਤੇ ਗੁਰਬਨ ਪੂਰਾ ਖੁਸ਼ ਸੀ ਵੀ ਮੈਨੂੰ ਸਮਾਨ ਆ ਗਿਆ ਤੇ ਮਾਸੀ ਪਹੁੰਚ ਗਈ।
ਹਾਂ, ਚਲ ਗਈ ਚਲ ਗਈ ਤੇ ਆਹ
ਤੇ ਇੱਧਰ ਖੁੱਲ ਚੁੱਕੇ, ਨਾਲ ਪਾਣੀ ਵੀ ਘੱਲਿਆ ਆ।
ਨਹੀਂ, ਪਾਣੀ ਤੋਂ ਪਹਿਲਾਂ ਆਇਆ, ਪਾਣੀ ਨਿਕਲਿਆ ਉਹਨਾਂ ਨੇ।
ਅਰੇ ਬ੍ਰੈਡ ਦੇ ਅੱਛਾ ਬ੍ਰੈਡ ਦੇ ਪੈਕਟ ਨੇ।
ਯਾਰ ਰਾਤ ਦਾ ਮੰਮੀ ਨੇ ਸੁਣਾ ਦਿੱਤਾ ਇਹਨੂੰ ਵੀ ਤੇ ਮੈਨੂੰ ਵੀ ਤੇ ਸਾਰਿਆਂ ਨੂੰ ਹੀ। ਤੇ ਮੰਮੀ ਪੁੱਛ ਤੇ ਮੰਮੀ ਆਂਦੀ ਹਾਂ
ਇਹ ਪਰਵਾਹ ਸਹੀ ਤੇ ਪਰਵਾਹ ਮੈਨੂੰ ਕਹਿੰਦੇ ਮੈਂ ਤਾਂ ਪਰਵਾਹ ਵੇਚਣ ਗਈ ਕੋਈ।
ਠੰਡ ਬੜੀ ਯਾਰ, ਮੈਂ ਰਿਸ਼ਤੇਦਾਰ ਸਾਰੇ ਛੱਡ ਗਏ।
ਠੰਡ ਬੜੀ, ਮੁੰਡੇ ਕਰਕੇ ਨੀ ਗਏ, ਠੰਡ ਬੜੀ ਆ।
ਠੰਡ ਬੜੀ, ਠੰਡ ਬੜੀ ਸਹੀ।
ਉਹ
ਮੇਰਾ ਘਰ ਵਾਲਾ ਮੇਰੇ ਬੜੇ ਮਾਰਦਾ ਦਾ ਆਪਣੇ ਚੱਲ ਜਾਂਦੀ, ਮੈਂ ਕਿਸੇ ਤੇ ਨਹੀਂ ਗਈ।
ਡਰਦੀ ਨੀ ਗਈ।
ਮੈਂ ਡਰਦੀ ਨਹੀਂ ਗਈ।
ਲੂ ਪਕੌੜੇ ਦੇ ਮੈਨੂੰ ਕੱਲ।
ਕੀ ਇਹ ਤੈਨੂੰ ਕਿਤੇ ਇਹ ਕੀ ਨੇ ਪਕੌੜੇ ਗਰਮ ਤੇ ਕਰ ਲੈ ਮਸਾ ਮਰੀ ਚੱਲੀ।
ਪਕੌੜੇ ਪਕੌੜੇ ਗਰਮ ਤੇ ਬੜਾ ਠੰਡ ਜਿਹਾ ਹੋ ਜਾਂਦਾ।
ਫਾਫਾਂ ਆਂਦੇ ਜਿਹੜੀ ਬੜੀ ਲੜਾਕੀ ਹੋਵੇ ਉਹਨੂੰ ਕਹਿੰਦੇ ਫਾਫਾਂ।
ਤੇ ਮੈਂ ਲੜਾ ਕੇ ਸੁਣਨਾ ਹੀ
ਹੋਰ ਕੀ।
ਨਹੀਂ ਕਵਰ ਸੱਚ
ਲਓ ਜੀ ਆਪਣਾ ਦੁਪਹਿਰ ਵੇਲਾ ਹੋ ਗਿਆ ਜੀ। ਅੱਜ ਮਹਾਰਾਜ ਦਾ ਲੰਗਰ ਪ੍ਰਭਾਤ ਫੇਰੀ ਤੋਂ ਬਹੁਤ ਵਧੀਆ ਪ੍ਰਭਾਤ ਫੇਰੀਆਂ, ਏਦਾਂ ਸਾਦੇ ਰਹੋ ਤੇ ਲੰਗਰ ਪਾਣੀ ਛਕਾਉਂਦੇ ਰਹੋ।
ਆ ਕੰਮ ਕਰਦਾ
ਤੂੰ ਵੀ ਆਪਣੇ ਪੇਕਿਆਂ ਤੋਂ ਲਿਆ ਕੁਝ ਫੜ ਕੇ।
ਜਾਨੀ ਮੇਰੇ ਪੇਕੇ ਦਾ ਆਉਣ ਡਿਆ ਹਲੇ, ਵਿਆਹ 'ਚ ਆ ਗਿਆ ਵਾ।
ਤੇ ਹੋਰ ਕੀ ਆਹ ਫਾਇਦਾ ਹੁੰਦਾ ਲਾਗੇ ਰਿਸ਼ਤੇਦਾਰੀ ਦਾ, ਵੇਲਾ ਕੋਈ ਨਾ ਕੋਈ ਸਾਨੂੰ ਆਉਂਦਾ ਰਹਿੰਦਾ ਹੀ।
ਇਹ ਖਾਂਦੇ ਰਹਿੰਦੇ ਬਸ, ਢਿੱਡ ਨਹੀਂ ਭਰਦਾ ਸਾਡਾ।
ਆਹ ਕਦੀ ਨੇ ਕੋਈ ਕਿਸੇ ਨੇ ਕੁਝ ਘੱਲਤਾ, ਕਿਸੇ ਨੇ ਕੁਝ ਘੱਲਤਾ, ਕਿਸੇ ਨੇ ਬਤਾਊਂ ਘੱਲਤੇ, ਕਿਸੇ ਨੇ ਕੁਝ, ਕਿਸੇ ਨੇ ਸਾਗ। ਇਹਦੇ ਪੇਕੇ ਸਾਗ ਵਾਸਤੇ ਮਸ਼ਹੂਰ ਤੇ ਭਾਬੀ ਦੇ ਪੇਕੇ ਹੀ ਉਹਦੇ ਵਾਸਤੇ ਕੀ ਕਹਿੰਦੇ ਉਹਨੂੰ ਬਤਾਊਆਂ ਵਾਸਤੇ, ਤੇ ਮਨਦੀਪ ਦੇ
ਬਤੂਆਂ ਵਾਸਤੇ
ਤੇ ਸੁੱਖ
ਪੇਕੇ ਵਰਾਇਟੀਆਂ ਵਾਸਤੇ, ਕਦੀ ਆਹ ਵਰਾਇਟੀ, ਕਦੀ ਦੁੱਧ ਦੁੱਧ ਦੀਆਂ ਚੀਜ਼ਾਂ ਕਹੇ ਨਾ ਡੰਗਰ ਦੁੱਧ ਦੀਆਂ ਖੀਰਾਂ ਖੂਰਾਂ ਚੱਲ ਆ ਜਾਂਦੀਆਂ ਵਧੀਆ ਤਿੰਨ ਚਾਰ ਚੀਜ਼ਾਂ ਦੇ।
ਖਾਣਾ ਨਹੀਂ ਕਮਲ ਤੂੰ ਅੱਜ ਇੱਕ ਖਾਣੇ
ਲੰਗਰ ਲੰਗਰ ਵੀ ਆ ਜਾਂਦਾ।
ਲੈ, ਇਹ ਲੰਗਰ ਲੰਗਰ ਵਾਕੇ ਘੱਲਦੇ ਰਹਿੰਦੇ ਬਥੇਰਾ, ਤਾਂ ਹੀ ਉਹਦੇ ਆਪ ਮੋਟੀ ਹੋ ਗਈ।
ਵਧੀਆ
ਹਾਂ ਸਬਜ਼ੀ ਰਹਿਣ ਦੋ, ਅੱਜ ਕ- ਇਹੋ ਹੀ ਖਾਵਾਂਗੇ।
ਰਹਿਣ ਦੇ, ਬੜੀ ਸਵਾਦ ਹੈ। ਹਾਂ, ਇਹ ਦੀਦੀ ਮੰਡੀ ਮਾਮਾ ਨੂੰ ਮਿਲਣ ਵਾਸਤੇ ਆਏ ਤਰਨ ਤਾਰਨ ਤੋਂ।
ਤਰਨ ਤਾਰਨ ਤੋਂ ਆਏ।
ਉਹ ਤੇ ਰੋ ਕੇ ਦੱਸਣਾ ਇੱਥੇ ਆਏ ਆ, ਬੱਚੇ ਕਾਹਲੇ ਪੈ ਜਾਂਦੇ। ਇਹ ਵੀ ਚਿਰ ਪਿੱਛੋਂ ਹੀ ਤਾਂ ਕਾਹਲੇ ਪੈ ਜਾਂਦੀ ਆ।
ਚਲੋ ਇਹਨਾਂ ਨਾਲ ਹੀ ਰੌਣਕਾਂ ਵਾ।
ਇਹ ਹੁਣ ਵੀਰ ਤੇ ਭੈਣ ਆਏ ਸੀ ਦੱਸਣ ਸੁੱਖ ਨੂੰ, ਸੁੱਖ ਖੁਸ਼ ਹੋ ਗਈ ਅੱਜ ਹੈ,
ਹੋਰ ਹਾਈ ਮੇਰਾ ਦਿਲ ਖੁਸ਼ ਹੋ ਗਿਆ।
ਆ ਦਿਲ ਦਾ ਹੋਰ ਦਾ ਹੋਰ ਹੋ ਗਿਆ ਨਾ।
ਦਿਲ ਖੁਸ਼ ਹੋ ਗਿਆ ਅੱਜ।
ਤੈਨੂੰ
ਆਹੋ, ਯਕੀਨ ਹੋ ਗਿਆ।
ਮਾਰ ਰੱਬ ਇਹ ਵੇਲੇ ਰੱਬ ਘੱਲਦਾ ਹਨਾ
ਮੈਂ ਕਿਹਾ ਸੀ ਨਾ ਵੀ ਆਨੇ ਬਹਾਨੇ ਰੱਬ ਕੋਈ ਨਾ ਕੋਈ ਬਣਾਉਂਦਾ ਹੀ ਬਣਾਉਂਦਾ। ਤੈਨੂੰ ਕਿਹਾ ਸੀ ਨਾ ਮੈਂ ਕੱਲ ਵੀ,
ਤੇ ਹੋਰ
ਸਾਡੇ ਲਈ ਤੇ ਫਰਿਸ਼ਤੇ ਹੀ ਸਾਡੇ ਲਈ ਉਹ ਦੋਵੇਂ ਫਰਿਸ਼ਤੇ ਦੋਵੇਂ ਜੀ ਆ ਨਾ।
ਪਰ ਰੱਬ ਨੇ ਕੋਈ ਆਨਾ ਬਹਾਨਾ ਬਣਾਉਣਾ ਹੁੰਦਾ, ਇਹ ਨਹੀਂ ਪਤਾ ਕਿੱਥੋਂ ਬਣਾ ਦੇਣਾ।
ਰੱਬ ਹੀ ਆਏ ਸਾਡੇ ਵਾਸਤੇ,
ਤੈਨੂੰ ਮੈਂ ਕੱਲ ਕਹਿੰਦਾ ਮੈਂ ਆਪਾਂ ਬਾਬਾ ਸਾਹਿਬ ਚੱਲਾਂਗੇ,
ਹਾਂ ਹਾਂ
ਮਹਾਰਾਜ ਸਹੀ ਗੱਲ।
ਹਾਂ
ਮੈਂ ਉੱਥੇ ਜਾ ਕੇ ਕਰਾਂਗਾ ਦਸ ਮਿੰਟ ਵੀ ਕੋਈ ਨਾ ਕੋਈ ਆਨਾ ਬਹਾਨਾ ਹੀ ਬਣਾਉਣਾ ਰੱਬ ਨੇ।
ਸਹੀ ਗੱਲ, ਬਹੁਤ ਦੁਖੀ ਅਸੀਂ, ਬਹੁਤ ਦੁਖੀ ਆ ਤੇ ਪਰ ਜੇ ਸਾਨੂੰ ਲੱਗਦਾ
ਉਹ ਵੇਖ ਲਾ ਅੱਜ ਕੱਲ ਨੂੰ ਕਿੰਨਾ ਖੁਸ਼ ਹੈ।
ਮੈਂ ਬਹੁਤ ਜ਼ਿਆਦਾ ਯਕੀਨ ਹੋ ਗਿਆ ਅੱਖੀਂ
ਆਹ ਮੰਨਦੀ ਰੱਬ ਨੂੰ ਫਿਰ।
ਕੀ ਹਾਂ ਅੱਖੀ ਵੇਖਿਆ ਯਕੀਨ ਹੈ ਹੈਗਾ
ਕਿ ਰੱਬ ਹੈਗਾ ਜੋ।
ਤੇ ਉਹ ਵੀ ਕਹਿਣ ਡੇ, ਕਹਿੰਦੇ ਸਾਨੂੰ ਨਾ ਸਿਰਫ ਇੱਥੇ ਕਿ ਜੇ ਥੋੜਾ ਜਿਹਾ ਦੋ ਕੁ ਕਿਲੋਮੀਟਰ ਪਿੱਛੇ ਯਾਦ ਆਇਆ ਤਾਂ ਅਸੀਂ ਸਿੱਧੀ ਬ੍ਰੇਕ ਮਾਰਤੀ ਐ ਘਰ 'ਚ, ਨਹੀਂ ਤੇ ਵੇਲਾ ਕੋਈ ਅਣਜਾਣ
ਰੱਬ ਹੈਗਾ। ਹੂੰ
ਨਹੀਂ ਤਾਂ ਆਪਣਾ ਨੀ ਕੋਈ ਕਰਦਾ, ਆਪਣਾ ਵੀ ਆਂਦਾ ਕਿ
ਬੰਦਾ। ਹਾਂ,
ਵੀ ਆਨੇ ਬਹਾਨੇ ਬਣਾ ਕੇ ਰੱਬ ਕਿਸੇ ਨੂੰ ਭੁਲਾਉਂਦਾ ਹਨਾ।
ਹਾਂ। ਤੇ ਹੋਰ ਤੇ
ਇਹ ਸਰਹਾਲੀ ਤੋਂ ਆਏ ਭੈਣ, ਉਹਦੀ ਪਿੰਡ ਹੈਗਾ ਇਹਨਾਂ ਦਾ ਸਰਹਾਲੀ ਤਰਨ ਤਾਰਨ
ਲਸ਼ਕੀ ਨੰਗਲ,
ਪੇਕੇ ਇਹਨਾਂ ਦੇ
ਤੇ ਪੇਕੇ ਲਕਸ਼ੀ ਨੰਗਲੀ, ਤੇ ਉਹਨਾਂ ਦੱਸਿਆ ਸਾਨੂੰ।
ਲਸ਼ਕੀ ਨੰਗਲ
ਸਾਡੇ ਲੱਗੇ ਹੀ ਆ।
ਹਾਂ, ਤੇ ਉਹ ਜ਼ਰੂਰ ਸਾਨੂੰ ਦੱਸ ਪਾਉਣ ਆਏ ਵੀ ਤੁਸੀਂ ਵੀ ਅਸੀਂ ਇਲਾਜ ਕਰਾਇਆ, ਅਸੀਂ ਤੁਸੀਂ ਵੀ ਕਰਾਓ।
ਆਵੇ ਸਾਡੇ ਲੱਗ ਗਈ ਇੱਥੇ।
ਮਹਾਰਾਜ ਸਾਰੇ ਧੀਆਂ ਦੀਆਂ ਝੋਲੀਆਂ ਭਰੇ।
ਸਹੀ ਗੱਲ ਹੈ।
ਮਹਾਰਾਜ ਸਾਰਿਆਂ ਨੂੰ ਦਵੇ ਮੈਂ
ਤੁਸੀਂ ਹੁਣ ਕੀ ਕਹਿਣਾ ਚਾਹੋਗੇ ਸਾਰੇ ਜਣੇ?
ਐਡਾ ਕੁ ਉਹਨਾਂ ਕਿਹਾ ਸੀ, ਭਾਵੇਂ ਵੱਡਾ ਲੈ ਆਇਓ, ਐਡਾ ਕੁ ਲੈ ਆਇਓ।
ਬਸ ਆਪਾਂ ਵੱਡਾ ਹੀ ਲਾਈ, ਐਡਾ ਕੁ ਲਾਈ।
ਮੰਮੀ ਲੈ ਜਾਓ, ਹਵਾ ਬੜੀ ਅੰਦਰ ਬਾਹਰ ਵਗਣ ਡਈ।
ਇਹਨੂੰ ਲੈਣ ਦਾ
ਤੁਸੀਂ ਕਹਿਣਾ ਚਾਹੋਗੇ ਦੋਵੇਂ ਕੁਝ?
ਆਹੀਂ ਕਹਿਣਾ
ਆਏ ਕੁਛ ਨਹੀਂ ਕਹਿਣਾ ਚਾਹਾਂਗੇ। ਜਦੋਂ ਅੱਜ ਦੀਦੀ ਆਏ ਇੱਕ ਮਿਲਣ ਵਾਸਤੇ ਸਾਨੂੰ
ਸਾਨੂੰ ਬਹੁਤ ਖੁਸ਼ੀ ਹੋਈ।
ਹਾਂਜੀ,
ਬੜੀ ਖੁਸ਼ੀ ਹੋਈ। ਕੁਛ ਵਿਚਾਰੇ ਵੇਲਾ ਫੈਮਿਲੀ ਦੀ ਤਰ੍ਹਾਂ ਸਾਨੂੰ ਪਿਆਰ ਕਰਦੇ ਚੰਗੇ, ਸਹੀ
ਕੋਈ ਚੰਗੇ ਵਿਚਾਰ ਹੀ ਦੇ ਕੇ ਗਏ।
ਬਹੁਤ ਵਧੀਆ।
ਗੱਲ ਹੈ, ਕਿਉਂਕਿ ਜੇ ਕਿਸੇ ਨੂੰ ਦੁੱਖ ਕਿਸੇ ਨੂੰ ਉਹਨਾਂ ਨੇ ਫੇਸ ਕੀਤਾ ਸੀ ਇਹ ਦੁੱਖ ਤੇ ਉਹ ਸੇਮ ਆਪਣਾ ਸ਼ੇਅਰ ਕਰਕੇ ਗਏ,
ਜਿੰਨਾ ਦੁੱਖ ਵੇਖਿਆ ਉਹ ਦੱਸ ਕੇ ਜਾਂਦੇ ਆ।
ਹਾਂ, ਤੇ ਹੁਣ
ਤੇ ਜੇ ਸਾਨੂੰ ਫਰਕ ਪਊਗਾ ਸਾਰਿਆਂ ਨਾਲ ਸ਼ੇਅਰ ਕਰ ਦਾਂਗੇ।
ਹਾਂ
ਸਹੀ ਗੱਲ ਹੈ।
ਉਹ ਮੇਰੀ ਭੈਣ ਹੀ ਇੱਕ ਸਬਜ਼ੀ ਸਾਡੇ ਕੋਲ ਗਵਾਂਢ ਆ।
ਹੂੰ
ਆ
ਨਾ ਲਸ਼ਕੀ
ਆਹ
ਲਕਸ਼ੀ ਨੰਗਲ ਤੋਂ ਆਏ।
ਨੰਗਲ ਪਿੰਡ ਹੈ।
ਹੂੰ ਜਿਸੋ ਕਰਕੇ ਆਏ ਸਪੈਸ਼ਲੀ।
ਹਾਂ,
ਮੇਰੇ ਕੋਲ ਸਪੈਸ਼ਲ ਆਏ ਮੇਰੇ।
ਚਲੋ ਇਦਾਂ ਹੀ ਆਨਾ ਬਹਾਨਾ ਬਣਦਾ।
ਚਲ ਮਹਾਰਾਜ
ਚਲੋ
ਕੱਲ ਵੀ ਇੱਕ ਦੀਦੀ ਆਈ, ਉਹਨਾਂ ਮੈਨੂੰ ਫੋਨ ਕੀਤਾ, ਸੌਰੀ ਮੈਂ ਤਾਂ ਘਰ ਨਹੀਂ ਹੈਗੀ, ਨਹੀਂ ਤਾਂ ਮੈਂ ਮਿਲਣਾ ਜ਼ਰੂਰੀ ਸੀ।
ਸਾਰਿਆਂ ਨੂੰ
ਉਹ ਵਿਚਾਰੇ ਵੇਟ ਕਰਨ ਦੇ ਬਾਹਰ ਖਲੋਤੇ, ਮੈਂ ਅੱਜ ਗਈ ਹੈਗੀ ਤੇ ਤਾਂ ਨਹੀਂ
ਅੱਛਾ,
ਮੈਂ ਹੀ ਆਵਾਜ਼ ਸੁਣੀ, ਮੈਂ ਕਿਹਾ ਕਬਲ ਬਾਹਰ ਜਾ, ਕੌਣ ਆ?
ਮਿਲੇ।
ਉਹ ਫਿਰ ਰੱਬ ਤੈਨੂੰ ਤੇਰੇ ਲਈ ਘੱਲਿਆ ਏ ਨਾ।
ਆ ਮੈਂ ਕਿਹਾ ਵੀਰ ਆਇਆ।
ਇਹ ਗੁਰਦੁਆਰੇ ਗਏ,
ਹੋ
ਹਾਂ,
ਇਹਨਾਂ ਨੇ ਕਿਹਾ ਮਹਾਰਾਜ ਦੇ ਘਰ ਜਾ ਕੇ ਅਰਦਾਸ ਕੀਤੀ ਕਿ ਸਾਨੂੰ ਕੋਈ ਰਸਤਾ ਦਿਖਾਓ,
ਮਾਲਾ ਰੱਬ ਕੋਈ ਨਾ ਕੋਈ ਫਰਿਸ਼ਤਾ ਭੇਜਦਾ ਹੀ
ਮੈਂ
ਤੇ ਮਹਾਰਾਜ ਨੇ ਕੋਈ
ਆਪਣਾ,
ਕਿਹਾ ਕਿ ਮਹਾਰਾਜ ਤੂੰ ਆਹੋ।
ਨਾ ਕੋਈ ਰਸਤਾ, ਕੀ ਪਤਾ ਹੁੰਦਾ ਕੋਈ।
ਕਿਹੜੇ ਬਹਾਨੇ ਭੇਜਦਾ ਇਹ ਨਹੀਂ ਪਤਾ ਰੱਬ,
ਦੁਬਾਰੇ
ਸਹੀ ਗੱਲ ਹੈ।
ਹਨਾ।
ਦੱਸੀ ਕੀ ਕਿਹਾ ਸੀ?
ਮੈਂ ਇਹ ਗੁਰਦੁਆਰਾ ਸਾਹਿਬ ਗਏ ਸੀ ਤੇ ਉੱਥੇ ਜਾ ਕੇ ਅਰਦਾਸ ਕਰਕੇ ਮੈਂ ਦੀਦੀ ਨੂੰ ਕਿਹਾ, ਕਿਉਂਕਿ ਜਦੋਂ ਮੇਰੇ ਨਾਲ ਏਦਾਂ, ਮੈਂ ਵੀ ਇਹੋ ਕਿਹਾ ਮਹਾਰਾਜ ਮੈਨੂੰ ਕੋਈ ਰਸਤਾ ਨਹੀਂ ਦਿਖਣ ਦਿਆ, ਪਰਮਾਤਮਾ ਨੇ ਇੱਧਰ ਤੋਰਿਆ
ਹਜੇ ਮੈਂ
ਸਹੀ ਗੱਲ
ਮੈਨੂੰ ਤੇ ਹਜੇ ਆਏ ਹੀ ਹਜੇ
ਗੁਰਦੁਆਰੇ ਮੱਥਾ ਟੇਕ ਕੇ ਆਈ ਆ ਤੇ ਉਸ ਵੇਲੇ ਦੀਦੀ ਤੇ ਵੀਰ ਜੀ ਆਏ।
ਇਹਨਾਂ ਨੂੰ ਭੇਜਿਆ ਮੈਂ ਘਰੋਂ ਆਏ ਹੋ
ਨਾ।
ਵੇਖ ਲਾ, ਤਾਈਓ ਕਹਿੰਦਾ ਰੱਬ ਤੇ ਯਕੀਨ ਕਰਿਆ ਕਰੋ। ਹਰ ਇੱਕ ਨੂੰ ਰੱਬ ਤੇ ਯਕੀਨ ਕਰਨਾ ਚਾਹੀਦਾ। ਇਹ ਰੱਬ ਹੀ ਮੋੜ ਪਾ ਸਕਦਾ ਏ। ਜਿੱਥੇ ਕੁਛ ਡਾਕਟਰ ਕੋਈ ਦੁਨੀਆ ਨਹੀਂ ਨਾ ਕੰਮ ਕਰਦੀ, ਉੱਥੇ ਰੱਬ ਕਰਦਾ ਕੰਮ।
ਡਾਕਟਰ ਤੇ ਸਾਰੇ ਆਪੋ ਆਪਣਾ ਇਲਾਜ ਦੱਸੀ ਜਾਂਦੇ ਆ, ਆਪਣਾ ਹੀ ਸਾਰਾ ਕੁਝ ਕਰੀ ਜਾਂਦੇ ਫਿਰ।
ਹਾਂ, ਉਹ ਤੇ ਬਿਮਾਰੀਆਂ ਵਧਾਈ ਜਾਂਦੇ, ਵਧਾਈ ਜਾਂਦੇ, ਵਧਾਈ ਜਾਂਦੇ।
ਚਲੋ ਮਹਾਰਾਜ ਸੁੱਖ ਰੱਖੇ ਸਾਰਿਆਂ ਦਾ, ਝੋਲੀ ਭਰੇ।
ਚਲੋ ਮਾਰਾ ਉਹ ਵੀ ਜ਼ਰੂਰੀ ਹੈ, ਜਿਹੜਾ ਇਲਾਜ ਜ਼ਰੂਰੀ ਉੱਥੇ ਇਲਾਜ ਜ਼ਰੂਰੀ, ਜਿੱਥੇ ਦਵਾ ਉੱਥੇ ਦਵਾ। ਚਲੋ ਅੰਦਰ ਠੰਡ ਬੜੀ ਏ।
ਚਲੋ ਮਹਾਰਾਜ ਸਾਰਿਆਂ ਨੂੰ ਦਵੇ।
ਮੰਮੀ ਵਿਚਾਰੇ ਉਹਦੇ ਘਰ ਹੀ ਰੋਈ ਜਾਂਦੇ। ਉਹ ਵਿਚਾਰਾ ਆਂਦਾ ਮੇਰੀ ਜਿੱਦਾਂ ਦੀ ਮੇਰੀ ਮਾਂ ਉਦਾਂ ਦੇ ਤੁਸੀਂ ਮਾਂ, ਰੋਈਦਾ ਨਹੀਂ ਹੁੰਦਾ। ਮੰਮੀ ਰੋਈਦਾ ਨਹੀਂ ਹੁੰਦਾ, ਤੁਸੀਂ ਟੈਨਸ਼ਨ ਲੈਂਦੇ ਜੇ।
ਪੈਸੇ ਦੇ ਉਹਨੂੰ ਵਿੰਦਰ ਨੂੰ।
ਸੁੱਖ ਭੈਣ ਤੇਰੇ ਲਈ ਮੈਂ ਡਾਕਾ ਮਾਰ ਕੇ ਲੈ ਗਏ।
ਕਵਲ ਦੀ ਮੰਮੀ ਲੈ ਕੇ ਆਈ ਲੱਡੂ ਤੇ ਨਾਲ ਆ ਪਤਾ ਨੀ ਕੀ ਵਿਚਾਰੀ ਲੈ ਕੇ ਆਈ ਤੇ ਕਦੀ ਗਈ ਭੈਣ ਨੂੰ ਦੇ, ਭੈਣ ਨੂੰ ਦੇ। ਕਵਲ ਦਾ ਕਿੱਥੇ ਹੌਸਲਾ ਪਵੇ। ਕਵਲ ਦੀ ਕੋਈ ਨੀ ਮੰਮਾ, ਤੁਸੀਂ ਚੱਲ ਜਾਓ, ਮੈਂ ਬਾਅਦ ਵਿੱਚ। ਕਹਿੰਦੀ ਨਹੀਂ, ਮੇਰੇ ਸਾਹਮਣੇ ਮੇਰੀ ਭੈਣ ਨੂੰ ਦੇ। ਮੈਂ ਸਭ ਮਾਸੀ ਮੈਂ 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 ਕਿਹਾ ਮਾਸੀ ਜੀ ਇਹ ਲੱਡੂ ਲੈ ਕੇ ਆਏ ਜੇ?
ਕਵਲ ਕਵਲ ਤਾਂ ਗਿਣ ਕੇ ਦਿੱਤੇ ਚਾਰ।
ਉਹ ਕਹਿੰਦੀ ਜਾਣੇ ਮੈਂ ਤੀਨ ਪਾ ਦੇ। ਮੈਂ ਮਾਂ ਵੇਲਾ ਮੇਰੀ ਮੰਮੀ ਨੇ ਘੱਲਿਆ ਨਾ, ਮੰਮੀ ਕਹੀ ਗਈ ਇੱਥੋਂ ਇਹ ਲਾਗੇ ਉਹਨਾਂ ਨੂੰ ਦੇ ਦੀ, ਰਜਵਿੰਦਰ ਦੀਦੀ ਨੂੰ ਦੇ ਦੀ। ਤੇ ਮੈਂ ਵੇਲਾ ਮਾਮਾ ਕਿੰਨਾ ਸੋਚਦੀ ਆ, ਦਰਾਣੀ ਜਠਾਣੀ ਏਦਾਂ ਦੀ ਨਾ, ਜਿਹੜੀਆਂ ਰਹਿੰਦੀਆਂ ਇੱਥੇ ਉਹ ਦਿੰਦੀਆਂ ਨੀ ਗਾਂਹ ਚੀਜ਼ ਪਾ ਕੇ। ਮੈਂ ਵੀ ਡਾਕਾ ਮਾਰ ਕੇ ਲੈ ਗਈ, ਮੈਂ ਕਿਹਾ ਦੇ ਦੋ ਹੁਣੇ ਜਿਹੜੇ ਦੇਣੇ। ਮਾਸੀ ਦਵਿੰਦਰ ਦਾ ਦਿਲ ਕੰਮ ਕਰੇ, ਕੰਮ ਦਾ ਵੀ ਕਰੇ, ਪਰ ਮੈਂ ਲੈ ਕੇ ਆਈ।
ਆਂਦੀ ਆਂਦੀ ਹੁਣ ਠੰਡ ਤੇ ਖਾਨੇ ਸਿਆਲ ਆਇਆ ਚਾਹ ਦੇ ਨਾਲ।
ਸਹੀ ਗੱਲ ਈ। ਮੁੜ ਕਹਿੰਦੀ ਦੇ ਦੇਣੇ ਬਾਅਦ ਚ, ਆਂਦੀ ਨਹੀਂ ਨਹੀਂ ਹੁਣੇ ਦੋ ਉਹਨਾਂ ਨੂੰ।
ਆਂਦੀ ਹੁਣ ਚਾਹ ਪੀਆਂ।
ਮੈਂ ਅਸ਼ਵੇ ਚਾਹ ਤਰੀ ਭੈਣ।
ਚਾਹ ਨਹੀਂ, ਗੁੜ ਆ।
ਅੱਛਾ ਅੱਛਾ ਠੀਕ ਹੈ।
ਤੁਸੀਂ ਖਾਂਦੀਆਂ ਥੱਲੇ ਬਹਿ ਕੇ ਹੈਂ?
ਹਾਂਜੀ ਬਣਾਉਣੀ।
ਅਲਸੀ ਦੇ ਜ਼ੋਰ ਲੱਗ ਗਏ ਤੁਹਾਡੇ ਸਾਰੇ। ਸੋਕੇ ਕੀ ਚਾਣੀ
ਗੁੜ ਦੀ।
ਗੁੜ ਦੀ ਚਾਣੀ ਆ? ਥੱਲੇ ਬਹਿ ਬਹਿ ਡਈਆਂ।
ਕੜਾਈ ਨਾ ਹੋ ਜੇ। ਹਾਏ
ਲੱਗੀ।
ਕਿਆ ਬਾਤਾਂ ਨੇ ਅੱਜ ਕੋਈ ਕਰਨਗੀਆਂ ਜਾਪਦੀਆਂ।
ਸਮੈਲ ਬੜੀ ਸੋਹਣੀ ਆਉਂਦੀ ਨਾ। ਅਸੀਂ ਐ ਖਾ ਖਾ ਮੋਟੇ ਹੋ ਜਾਣਾ, ਜਿੰਨਾ ਮੈਂ ਖਾਂਦੀ ਨਹੀਂ ਇੰਨੀ ਐ ਚੀਜ਼ਾਂ ਹੁਣ ਸਗੋਂ ਲਾ ਲੈਂਦੇ।
ਸੁੱਖ ਦੇ ਕਰਕੇ ਮੈਂ ਨਾ ਛੱਡਿਆ ਨਹੀਂ ਖਹਿੜਾ ਸੁੱਖ ਨੇ।
ਹੈ ਕਿ ਸੁੱਖ ਦੀ ਮੈਂ ਕਿਹਾ ਸੀ, ਮੈਂ ਮੈਂ ਆਪਣੇ ਚਾਰ ਸਾਲ ਆਪਣੇ ਗਾਲ ਲਏ ਏਦਾਂ ਹੀ ਵੀ ਖਾਣਾ ਨਹੀਂ, ਏਦਾਂ ਹੋਣਾ ਏਦਾਂ ਹੋਣਾ।
ਹਾਂ। ਹੂੰ।
ਮੈਂ ਜੇ ਮਹਾਰਾਜ ਦੇਣਾ ਦੇਣਾ ਖਾਓ ਰਮਾਨਾ। ਤੇ ਹੁਣ ਯਾਰ ਚੰਗੇ ਭਾਂਡੇ ਬਣਾਏ ਭਾਜੀ ਫੇਰ ਬਣਾਉਣਾ ਜਦੋਂ ਭਾਜੀ ਆ ਗਏ ਸੰਦੀਪ।
ਹਾਂ। ਉਹ ਤੇ ਗਰਮੀ ਆਈ ਨਹੀਂ, ਖੁਰਕ ਪੈ ਪੈ ਜੇ ਉਦੋਂ।
ਐਵੇਂ ਫਰਵਰੀ ਦੇ ਵਿੱਚ ਬਣਾਉਣਾ ਖੋਇਆ ਪਾ ਕੇ ਵੇਸਣ, ਉਹ ਜਵਾਈ ਭਾਈ ਨੂੰ ਥੋੜਾ ਵਧੀਆ ਬਣਾ ਲਾਂਗੇ।
ਹਾਂ। ਜੋਈ ਭਾਈ ਗਰਮੀ ਨਾ ਭਾਵੇਂ ਟੁੰਨ ਜੇ। ਓਹੋ ਹੋ, ਬਾਹਰ ਤੇ ਕਿਤੇ ਠੰਡ ਇੰਨੀ ਬਰਫ਼ ਵਰਤਣ ਰਹੀ ਐ, ਜਿੱਦਾਂ ਬਰਫ਼ ਪਈ ਹੁੰਦੀ ਅੱਜ ਅੰਮ- ਅੰਮ੍ਰਿਤਸਰ ਦੇ ਵਿੱਚ। ਗਿਆ ਨੀ ਤੁਹਾਡੇ ਯਾਰ ਵੀ ਨਹੀਂ ਠੰਡ ਹੋਏ।
ਹੋਰ ਆਟਾ ਕਿ ਵੱਖਰਾ ਆਹੀ ਕਿ ਦੱਸ ਯੂਪੀ ਚ ਨਹੀਂ ਫੇਰ ਪਰ ਐਡੀਆਂ ਤਿੱਖੀਆਂ ਮੁੱਛਾਂ ਕਿੱਥੋਂ ਬਣਵਾਈਆਂ ਇਹ ਦੱਸ।
ਮੁੱਛਾਂ ਮੁੱਛਾਂ ਜੱਟ ਦੀਆਂ।
ਐ
ਉਹ ਮੈਂ ਤਾਂ ਤੇ ਕਿਹਾ ਕਿਤੇ ਆ ਥੋੜਾ ਸੈੱਟ ਜੀਆਂ ਰਹਿੰਦੀਆਂ, ਹੁਣ ਮੈਂ ਇਹ ਕਰ ਲੀਆਂ ਨਾ, ਇਹਦੇ ਬਾਅਦ ਧੋ।
ਇੱਕੋ ਮਿੰਟ ਅਗਲਾ ਤੇਰੇ ਮੁੱਛ ਵਿਖਾਵਾਂ।
ਕੀ ਆ ਯਾਰ, ਤੂੰ ਦੰਦ ਕੱਢੀ ਜਾਂਦਾ।
ਆ ਮੁੱਛ ਵੇਖੀ ਖਲੋ ਅਗਲਾ ਛੱਡੀ ਛੱਡੀ ਛੱਡੀ।
ਨਹੀਂ ਮੈਂ ਵੇਖਣੀ ਨਹੀਂ, ਨਹੀਂ ਵੇਖਣੀ ਨਹੀਂ ਵੇਖ।
ਜਿੱਦਾਂ ਮੈਂ ਬੰਦੇ ਨੂੰ ਕੁਛ ਕਰ ਲੈਂਦਾ ਕਰੋ ਜੋ ਕਰ ਲਿਆ ਹੁੰਦਾ ਤੇ ਬਾਅਦ ਜਾੜੀ ਬਣੀ ਦੀ ਮਗਰੋਂ
ਹਾਂਜੀ ਕੀ ਹੈ?
ਤੇ ਕੀ ਕਰਨ ਲੱਗੇ ਨੇ? ਗੱਲਾਂ ਕਰਦੇ ਆ, ਕੋਈ ਕੰਮ ਧੰਦਾ ਤਾਂ ਹੈ ਨਹੀਂ ਤੁਹਾਨੂੰ।
ਹੈ। ਮਹਾ ਤੇ ਮੁੱਛਾਂ ਬਣਾਉਣ ਡਿਆ ਕਿਤੇ, ਮਹਾ ਤੇ ਉਹਨੇ ਮੁੱਛਾਂ ਬਣਾਈਆਂ ਕਿਤੇ।
ਕੀ
ਤੂੰ ਆ ਖੋਲਾ ਕੱਪ ਫੜ।
ਹਾਂ, ਬਾਕੀ ਜਿਹੜੀ ਉੱਥੇ ਲਾਓ ਨੀ ਦਸਤੀ ਉਹਦੇ ਵਿੱਚ।
ਆਹੋ ਇਧਰ ਇੱਕ ਮਿੰਟ, ਆ ਮੁੱਛ
ਆ ਸਾਬਣ ਆਂਦੀ ਦੱਸ। ਓਏ ਦੰਦ ਹੀ ਕੱਢੀ ਜਾਂਦੇ ਸ਼ਰਾਈ ਜਾਂਦੇ।
ਆ ਆ ਮੁੱਛ ਵੇਖਿਓ ਆ।
ਕੀ ਹੈ?
ਲੈ ਫੜਾ ਫੋਨ।
ਪਿੰਨੀਆਂ ਕਰਨੀਆਂ? ਚਲ ਆ ਤੇ ਗਿੱਲੇ ਦੰਦ ਕੱਢੀ ਨਾ, ਇੱਧਰ ਆ, ਪਿੰਨੀਆਂ ਕਰਾਵਾਂ ਤੇਰੇ ਕੋ।
ਪਿੰਨੀਆਂ ਚੱਲ ਜਾ ਪਿੰਨੀਆਂ ਬਣਾ,
ਤੂੰ ਮੱਛਰਿਆ ਇੱਥੇ ਮੁੱਛਾਂ ਨਹੀਂ ਇੱਧਰ ਇੱਧਰ ਆ।
ਪਿੰਨੀਆਂ ਤੂੰ ਕਰਨੀਆਂ ਵਾ। ਜਿੱਦਾਂ ਜਿੱਦਾਂ ਤੂੰ ਮੁੱਛਾਂ ਬਣਾਈਆਂ ਉਦਾਂ ਦੀਆਂ ਪਿੰਨੀਆਂ ਬਣਾ ਦੇ ਭਾਵੇਂ।
ਓਏ ਹੋਏ, ਅੱਜ ਪਿੰਨੀਆਂ ਸਕੈਂਟ ਬੰਨੀ ਆ।
ਆਈ ਅਲਸੀ ਬਾਂਡੀ ਅਲਸੀ।
ਨਾ ਗੱਲ ਸੁਣੋ, ਆਦੀ ਕਿੰਨੀ
ਸਾਰੇ ਗੱਲ ਸੁਣ।
ਆਹੋ, ਛੇਤੀ ਕੰਮ ਨਿਬੇੜੋ ਸਾਰੇ ਗਾਂ।
ਨੀ ਮੰਮੀ ਆ ਨਹੀਂ।
ਗੋਰਾ ਟਿੱਕੀ ਬਣਾਉਣ ਨਹੀਂ ਕਿਹਾ ਤੈਨੂੰ? ਆ
ਕਿਹੜਾ ਗਿਆ
ਟਿੱਕੀਆਂ ਬਣਾਉਣ।
ਟਿੱਕੀਆਂ ਬਣਾਉਣ ਡਿਆ।
ਉਹ? ਚਿੱਥਣੀ ਸੌਖੀ ਹੈ, ਜਿਹੜੀ ਗੋਲ ਦੀਆਂ ਆ ਦੰਦੀ ਵੱਢਣੀ ਆ, ਠੀਕ ਹੈ ਕੰਮ।
ਆ ਵੇ, ਟਿੱਕੀ ਬਣਾਤੀ ਇਹਨੇ।
ਵਿੰਦਰ
ਗੋਲ ਬਣਾ ਗੋਲ।
ਤੂੰ ਕੱਛਾਂ 'ਚ ਬਾਹਾਂ ਲੈ ਕੇ ਖਲੋਤੀ, ਚੱਲ ਬਣਾ।
ਨਹੀਂ, ਹੱਥ ਲਿਬਣੇ, ਮੁੰਡਾ ਨੂੰ ਚੁੱਕਣਾ।
ਵੇ ਜਿਹੜੇ ਬੰਦੇ ਨੇ ਕੰਮ ਨਾ ਨਾ ਕਰਨਾ, ਮੇਰੇ ਕੋਲ ਕੋਈ ਨਾ ਕੋਈ ਪੱਜ ਹੁੰਦਾ ਹੀ ਹੁੰਦਾ।
ਮੇਰੇ ਘਰ ਵਾਲੇ ਮੇਰੀ ਸਪੀਡ ਚੁੱਕ ਕੇ। ਨਹੀਂ, ਮੇਰੇ ਬੰਦੇ ਤੇ ਮੇਰੇ ਘਰ ਵਾਲੇ ਨੇ ਕਰਦੇ ਨੇ।
ਆਹ ਸਾਡਾ ਗੋਲ ਲੱਡੂ।
ਆਹੋ,
ਛੇਤੀ ਕਰੋ।
ਟਿੱਕੀਆਂ ਨਾ ਬਣਾਈ ਭਰਾ, ਪਿੰਨੀਆਂ ਬਣਾਈ।
ਆਲੋ ਆਲੋ।
ਤੂੰ ਬੈਠਾ ਬੈਠਾ ਆਰਡਰ ਨਾ ਮਾਰ, ਫੋਨ ਫੜਾਇਆ ਤੇ ਚੁੱਪ ਕਰ, ਫੋਨ ਸਟੈਂਡ ਤੇ ਲਾ ਤੇ ਇੱਧਰ ਤੂੰ ਵੀ ਸਿੱਧਾ ਹੋ।
ਖਾ ਲੈ ਇੱਕ।
ਕਿੰਨਾ ਥੋੜਾ ਜਿਹਾ ਰਹਿ ਗਿਆ।
ਆਈ ਖਾਣ ਆਈ, ਤੁਹਾਨੂੰ ਤੁਹਾਨੂੰ ਮਿੱਠਾ ਚੱਕ ਕਰਕੇ ਦਿੰਦੇ।
ਆਹੋ, ਅਸੀਂ ਤੁਹਾਨੂੰ ਦੱਸਿਆ ਵੀ ਸਵਾਦ ਬਣੀਆਂ ਕਿ ਨਹੀਂ ਬਣੀਆਂ।
ਤੁਸੀਂ ਮਾਮੇ ਲੱਗਦੇ, ਅਸੀਂ ਆਪੇ ਕਰ ਲਾਂਗੇ।
ਸਾਡੇ ਮੂੰਹ
ਚੱਕ ਕੇ ਦੱਸਾਂਗੇ।
ਸਾਡੇ ਕੋ ਚੁੱਕੇ ਨਹੀਂ ਜਾਂਦੀਆਂ, ਦੱਸ।
ਵੇ ਕਿੱਡੇ ਦੂਆ ਦੋ ਪਿੰਨੀਆਂ ਬਣਨੀਆਂ ਇਹ।
ਸਾਡੇ ਮੂੰਹ ਹੈਗੇ।
ਇਹ ਸਿਆਲ ਦਾ ਸਿਆਲ ਚਾਹ ਨਜ਼ਾਰਾ ਹੁੰਦਾ ਖਾਣ ਪੀਣ ਦਾ।
ਜਿੰਦਰ ਵੇਲਾ ਕਿੰਨੀ ਸਪੀਡ ਨਾਲ ਬਣਾਉਂਦਾ।
ਅੱਜ ਤੈਨੂੰ ਛੁੱਟੀ ਆ, ਤਾਈਓ ਗੱਲਾਂ ਆਉਣ ਡੀਆਂ ਤੈਨੂੰ।
ਅੱਜ ਛੁੱਟੀ ਆਪਾਂ ਨੂੰ, ਕੱਲ ਵੀ ਛੁੱਟੀ, ਅੱਜ ਵੀ ਛੁੱਟੀ ਸੀ ਮੈਨੂੰ।
ਇਹ ਆਪਣੀ ਜਿਹਦੇ ਘਰ ਵਾਲੀ ਨੂੰ ਬੜੀ ਸ਼ਾਪਿੰਗ ਕਰਾਉਂਦੇ ਆ, ਤੁਹਾਨੂੰ ਵਿਖਾ ਕੇ ਲਿਆਵਾਂ, ਤੁਹਾਨੂੰ ਵੇਖਿਆ ਮੱਤ ਮੱਧਾ ਏ।
ਇਹ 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 ਕੀ ਸ਼ੌਕ ਨੇ
ਓਏ ਘਰ ਦੇ ਮਗਰ ਨਹੀਂ ਲੱਗਣਾ।
ਇਹ ਇਹਨੇ ਲਿਆ ਕੇ ਦਿੱਤੀ ਇੱਕ ਆਪਣੀ ਘਰ ਵਾਲੀ ਲੌਂਗ ਜੈਕਟ, ਇੱਕ ਲਿਆ ਕੇ ਦਿੱਤੀ ਸ਼ਾਰਟ ਤੇ ਇੱਕ ਏਡੀ ਕੁ ਲਿਆ ਕੇ ਦਿੱਤੀ। ਆਪਾਂ ਵੇਖ ਕੇ ਆਈਏ।
ਜੇ ਕੰਮ ਕਰ ਰਹੇ ਤੇ ਲੈ ਕੇ ਦੇਣ ਡਿਆ ਇਹ।
ਲੈ ਵਹਾਵਨੇ ਆ, ਤੂੰ ਪਿੰਨੀਆਂ ਬਣਾ ਮਿੰਟੋ ਮਿੰਟ ਬਸ।
ਲੈ ਵਿਖਾਉਂਦੀ ਤੁਹਾਨੂੰ ਹੁਣੇ ਤੇ। ਆਹੋ।
ਮੰਮਾ ਲੈ ਕੇ ਆਈ ਸੀ ਤੇ ਦੱਸੀ ਦਾ ਨੀ ਨਾਲ ਗਵਾਂਢ ਨੂੰ।
ਤੇ ਮੈਂ ਕਿਹੜਾ ਦੱਸਿਆ ਵਾ? ਆ ਭੈਣਾਂ ਨੇ ਆਪੇ ਕੋਈ ਨੂੰ ਦੱਸ ਲਿਆ, ਮੈਂ ਕਿਹੜਾ ਦੱਸਿਆ ਇਹਨਾਂ ਨੂੰ?
ਉਹਨੂੰ ਜਾਂਦੇ ਦਿਖਾਈ ਆ, ਮੇਰੇ ਘਰ ਵਾਲੇ ਸ਼ਾਪਿੰਗ ਕਰੀ, ਮੈਂ ਮੇਰਾ ਘਰ ਵਾਲਾ ਵਾ।
ਅਸੀਂ ਵੀ ਚੱਲੇ ਰਸਾਂ ਹੀ ਘਰ ਵਾਲਾ ਪਹਿਲਾਂ ਆਪ ਜੈਕਟ ਲੈਣ ਲੱਗਾ ਇੱਕ ਨਵੀਂ।
ਘਰ ਬਾਬਾ ਵੇ ਕਿੱਥੇ ਚੜਾਈ ਆ।
ਉਹ ਮੈਂ ਵੀ ਲੈਣਾ ਲੌਂਗ ਕੋਟ, ਹੁਣ ਗੁੰਮ ਹੀ ਹੋ ਗਏ ਜੇ।
ਹਾਂ ਓਏ,
ਮੈਂ ਚੱਲਿਆ, ਤੇਰਾ ਥੋੜੀ ਮਿਲਦਾ ਉੱਥੋਂ।
ਮੈਂ ਜਿੱਥੇ ਮਰਜ਼ੀ ਮਿਲੋ ਉੱਥੇ ਚੱਲ ਜਾਣਾ।
ਮਿਲ ਜਾਂਦਾ ਵਾ ਰਸਾਂ ਹੀ, ਸਭ ਕੁਝ ਮਿਲ ਜਾਂਦਾ,
ਮਿਲ ਜਾਂਦਾ ਨਾ ਵੇਖ ਨਹੀਂ
ਉਹ ਸਹੀ ਨਹੀਂ
ਮਿਲ ਜਾਂਦਾ।
ਕਿੱਥੇ ਗਏ।
ਮਿਲਦਾ।
ਅਸੀਂ ਤਾਂ ਪੁਤਲੀ ਘਰ ਗਏ ਹਾਂ,
ਕੋਈ ਨਾ, ਉੱਥੇ ਚੱਲ ਜਾਵਾਂਗੇ।
ਆਪ ਪਤਲੀ ਗੱਲ ਹੈ, ਤੈਨੂੰ ਇੱਥੇ ਨਾ ਦਹਾਂ ਕਾਲਾ ਲੈ ਦੇਣਾ ਈ।
ਦਹਾਂ ਦਾ ਕਿਹੜਾ ਆਉਂਦਾ ਜੀ?
ਮਤਲਬ ਹਜ਼ਾਰ ਕਾਲਾ
ਜ਼ਿਆਦਾ ਕੱਖ ਵੀ ਹੁੰਦਾ ਅੱਜ ਕੱਲ੍ਹ, ਕੋਟੀ ਨਹੀਂ ਆਉਂਦੀ ਤੇ।
ਰਸਾਂ ਹੀ ਇਹੋ ਮਿਲਦਾ, ਮੁੜ ਕੇ ਪਾ ਕੱਛਾਂ ਤੋਂ ਪਾਟੀ ਫਿਰੂਗਾ ਹੀ। ਯਾ ਮੈਂ ਹਾਂਜੀ, ਤੇ ਹੁਣ ਅਸੀਂ ਚੱਲੇ ਸੀ ਰਾਜਾ ਸਾਂਸੀ, ਥੋੜਾ ਜਿਹਾ ਸਮਾਨ ਲਿਆਉਣਾ ਸੀ। ਇੱਕ ਤੇ ਅਸੀਂ ਭਾਜੀ ਪੁੱਛ ਕੇ ਆਉਣਾ ਸੀ ਲੋਹੜੀ ਦੀ, ਭੈਣ ਨੂੰ ਪਾਉਣੀ ਵੱਡੀ ਨੂੰ, ਤੇ ਉਹ ਲੋਹੜੀ ਦੀ ਭਾਜੀ ਨਾਲ Gurniwaz ਦੀ ਭਾਜੀ, ਸੌਰੀ ਲੋਹੜੀ ਦੀ ਨਹੀਂ, Gurniwaz ਦੀ ਭਾਜੀ ਆਪਾਂ ਉਹਨੂੰ ਪਾਉਣੀ ਸੀ। ਤੇ ਮੈਂ ਛੁੱਟੀ ਲੈਣੀ ਸੀ ਤੇ ਮੈਂ ਕਿਹਾ ਚੱਲ ਪੁੱਛ ਉਹਨੇ ਕੀ ਹਿਸਾਬ ਕਿਤਾਬ ਆ। ਤੇ ਵੈਸੇ ਮੰਮੀ ਨੇ ਘਰ ਵੀ ਬਣਾਉਣ ਲੱਗੇ, ਉਹ ਚਾਚੇ ਦੀ ਕੁੜੀ ਦਾ ਵਿਆਹ ਆਇਆ ਨਾ, ਉਹਨਾਂ ਵੀ ਪਾਉਣੀ, ਉਹ ਘਰ ਬਣਾਉਣ ਲੱਗੇ ਆ। ਤੇ ਜੇ ਘਰ ਗੱਲ ਬਣ ਗਈ ਤੇ ਫਿਰ ਘਰ ਹੀ ਬਣਾ ਲਾਂਗੇ, ਜੇ ਨਹੀਂ ਤੇ ਫਿਰ ਅੱਜ ਪੁੱਛ ਕੇ ਉਹਨੇ ਕੀ ਹਿਸਾਬ ਕਿਤਾਬ ਹੋਣਾ। ਚੱਲੇ ਰਸਤੇ ਹੀ ਮੈਂ ਅਹ, ਆਪਣਾ ਸੁੱਖ ਤੇ ਮਨਦੀਪ Gurniwaz ਤੇ ਮੰਮੀ ਰਹਿਣਗੇ ਘਰੇ ਹੀ। ਇੱਧਰ ਵੇਨੇ ਵਾਲਾ ਹੁਣ ਕੀ ਕਰਨ ਡਏ ਆ। ਓਏ ਅੱਜ ਨਵੀਂ ਹਾਂ
ਸ਼ੁਗਰ ਲੱਭ ਗਈ ਤੈਨੂੰ, ਸਟਿੱਕ ਲੱਭ ਗਈ ਤੁਹਾਨੂੰ ਅੱਜ। ਮੈਂ ਸਟਿੱਕ ਲੱਭ ਗਈ, ਸ਼ੁਕਰ ਹੈ।
ਨਵੀਂ ਮੰਗਾਈ ਊ।
ਅੱਛਾ, ਨਵੀਂ ਮੰਗਾਈ, ਠੀਕ ਹੈ।
ਨਵੀਂ ਮੰਗਾਈ ਨਾ ਲੱਭ ਗਈ ਇੱਥੇ।
ਮੈਂ ਤਾਂ ਸ਼ੁਕਰ ਲੱਭ ਗਈ ਤੁਹਾਨੂੰ, ਵਹਿਮ ਲੱਗਾ ਸੀ।
ਕੋ ਕੋਟੀ ਕਦੀ ਹੋਰ ਬਾਲਣੀ
ਮੈਂ ਗਈ ਸ਼ਹਿਰ ਸ਼ਾਪਿੰਗ ਕਰਨ।
ਅੰਤਰਾ ਰਿਸ਼ ਜਿਹਾ।
ਅੱਜ ਮੇਰੇ ਰਿਸ਼ਤੇ ਬਣਿਆ।
ਕੀ ਬਣਿਆ?
ਫਰੈਸ਼ ਦੀ ਸ਼ਾਪਿੰਗ ਕਰਨ ਚੱਲੇ।
ਆ ਕੀ ਫੀਮ ਖਾਣ ਡਈ?
ਦਵਾਈ ਖਾਣ ਲੱਗੀ, ਠੀਕ ਨਹੀਂ, ਬੁਖਾਰ ਹੋਇਆ ਮੈਨੂੰ।
ਅ, ਮੈਂ ਕਿਹਾ ਫੀਮ ਦੀ ਗੋਲੀ ਖਰੇ।
ਮੇਰਾ ਗਲਾ ਪੀੜ ਕਰੇ ਠੰਡ ਨਾਲ, ਤੇ ਹੋਰ ਮੈਂ ਦਵਾਈ ਖਾ ਲਾ।
ਅਹ, ਤੇਰੀ ਜ਼ਬਾਨ ਨੀ ਪੀੜ ਕਰਦੀ? ਤੇਰਾ ਗਲ ਪੀੜ ਕਰਦਾ ਤੇਰੀ? ਚੱਲ ਸਤਿ ਸ਼੍ਰੀ ਅਕਾਲ।
ਆਓ ਜੀ, ਸਤਿ ਸ੍ਰੀ ਅਕਾਲ।
ਹਾਂਜੀ।
ਮੈਂ ਸ਼ਾਪਿੰਗ ਕਰਨ ਹਟਦੀ ਤੇ ਠੰਡ ਲੱਗਦੀ ਇੰਨੀ।
ਆ ਬੱਲੇ, ਮਾਸੀ ਨੇ ਚਾਹ ਪਿਆਉਣ ਲੱਗੀ ਮੈਨੂੰ। ਮਾਸੀ ਜੀਂਦੀ ਰਹਿ। ਅੱਜ ਦੁੱਧ ਪੱਤੀ ਮਾਸੀ ਦੀ ਉੱਤੋਂ ਫੜੀ ਗਈ ਅੱਜ। ਅੱਜ ਫੜਾ ਹੁਣ ਮੈਨੂੰ ਛੇਤੀ, ਗੱਲਾਂ ਨਾ ਸੁਣਾ, ਚਾਹ ਫੜਾ।
ਫੜੀ ਗਈ ਘੱਟ ਕਰਦਾ ਨਾ।
ਘੱਟ ਕਰਦੇ ਥੋੜੀ ਥੋੜੀ।
ਸਾਰੇ ਵੰਡ ਕੇ ਪੀਏ।
ਆਹ ਚੀਅਰਸ। ਆ ਮਾਸੀ ਉੱਤੋਂ ਫੜੀ ਜੇ ਮੈਂ ਉੱਦਾਂ ਇਹਨੇ ਚੁੱਪ ਕਰਕੇ ਦੁੱਧ 'ਚ ਪੱਤੀ ਪਾ ਲੈਣੀ। ਚਾਚਾ, ਇਹ ਚਾਚੀ ਤਾੜਕਾ ਨੇ ਆਪ ਤੇ ਤੈਨੂੰ ਪਿਆਲ ਨਹੀਂ ਦੋਵਾਂ ਜੀਆਂ ਨੇ, ਮੀਆਂ ਬੀਬੀ ਨੇ, ਪਰ ਅੱਜ ਫੜੀ ਗਈ ਉੱਤੋਂ ਹੀ।
ਬੜੀ ਉੱਤੋਂ ਹੀ।
ਆ ਲੈ, ਲੱਡੂ ਖਾਣਾ ਹੀ?
ਇਹ ਗੁੜ ਵਾਲੀ ਚਾਹ, ਗੁੜ ਵਾਲੀ।
ਭਾਵੇਂ ਜਿਹਦੇ ਵਾਲੀ ਮਰਜ਼ੀ ਹੋਵੇ ਦੋ।
ਮਟਰ ਵੀ ਖਾਣੇ, ਮਟਰ ਵੀ ਆਏ ਜੇ।
ਨਹੀਂ, ਮੈਂ ਨਹੀਂ ਖਾਣੇ
ਗੁੜ।
ਬਸ, thank you. ਲਓ ਜੀ, ਹੁਣ ਸਾਡੀ ਤਿਆਰੀ ਹੋ ਚੁੱਕੀ ਏ ਆਪਣਾ ਰਾਜਾ ਸਾਂਸੀ ਦੀ ਤੇ ਰਾਸਾਂ ਹੀ ਅਸੀਂ ਚੱਲੇ ਆ। ਤੇ ਮਨਦੀਪ, ਅੱਗੇ ਅਗਲੀ ਹਾਲ ਤੋਂ ਇੱਕ ਕੁੜੀ ਦਾ ਮੈਸੇਜ ਆਇਆ, ਉਹ ਕਹਿੰਦੀ ਕਿ ਮੇਰਾ ਨਾ ਮੇਰੇ ਹਸਬੈਂਡ ਨੇ ਆਉਣਾ ਤੇ ਹੁਣ ਮੈਂ ਵਲੌਗਾਂ ਤੋਂ ਛੁੱਟੀ ਕਰ ਦੇਣੀ ਹੈ ਤੇ ਮੈਨੂੰ ਸਾਰੇ ਵਲੌਗ ਇਕੱਠੇ ਦੋ ਮਹੀਨਿਆਂ ਦੇ ਬਾਅਦ ਚ ਵੇਖੂੰਗੀ। ਦੋ ਮਹੀਨੇ ਉਹਨਾਂ ਦੀ ਛੁੱਟੀ ਹੈ। ਤੇ ਹੋਰ ਇੱਕ ਨਹੀਂ ਟਾਈਮ ਨਿਕਲਦੇ, ਉਹ ਜਿਹੜੇ ਜਿੱਦਾਂ ਹੁਣ ਬਿਜ਼ੀ ਰਹਿੰਦੇ ਨਾ ਘਰਾਂ 'ਚ, ਫਿਰ ਸੌ ਰੋਟੀ ਪਾਣੀ ਕਰਨਾ ਹੁੰਦਾ।
ਟਾਈਮ ਕੱਢ ਲੈਂਦੇ ਨੇ ਬੀਬੀਆਂ।
ਚਲ ਕੋਈ ਗੱਲ ਨਹੀਂ, ਤੁਹਾਨੂੰ ਮਾਫ ਕੀਤਾ।
ਹੁਣ ਠੰਡ ਸਾਡੇ ਕਾਫੀ ਹੋ ਗਈ, ਹੁਣ ਆਪਾਂ ਚੱਲੇ ਲਾਗੇ ਛੋਟਾ ਜਿਹਾ ਪਿੰਡ ਰਾਸਾਂ ਸੀ, ਸ਼ਹਿਰ।
ਪਿੰਡ ਦੇ ਕਸਬਾ।
ਆਹੋ ਸ਼ਹਿਰ ਹੈ ਤੇ ਉੱਥੇ ਆਪਾਂ ਚੱਲੇ। ਜਿੱਦਾਂ ਇੱਥੇ ਵੈਸੇ ਅਹ, ਤਿੰਨ ਚਾਰ ਸ਼ੌਪ ਹੈਗੀਆਂ ਵਧੀਆ, ਬਾਕੀ ਤੇ ਥੋੜਾ ਠੀਕ ਠਾਕ ਜਿਹਾ ਹੀ ਆ, ਪਰ ਸਾਨੂੰ ਲਾਗੇ ਇਹੋ ਪੈਂਦਾ। ਤੇ ਦੀ ਸੁੱਖ ਨੂੰ ਜੋ ਵੀ ਦੱਸ ਕੇ ਥੋੜਾ ਜਿਹਾ ਉਹ ਸਮਾਨ ਲੈਣਾ ਤੇ ਬਾਕੀ ਅਸੀਂ ਲੈਣ ਚੱਲੇ ਆ, ਆਪਣੇ ਸਮਾਨ ਲੈਣ ਚੱਲੇ ਆ। ਲੋਹੜੀਆਂ ਲੋਹੜੀਆਂ ਕੁੜੀਆਂ ਨੂੰ ਦੇਣੀਆਂ, ਸੂਟ ਸਾਟ ਉਹਨਾਂ ਦਾ ਰੈਡੀ ਕਰ ਲਏ ਸੀ ਤੇ ਬਾਕੀ ਜਿਹੜੇ ਰੈਡੀਮੇਡ ਹੀ ਉਹ ਲੈਣੇ। ਤੇ ਵੇਖਦੇ ਫਿਰ ਤੁਹਾਡਾ ਜਿੱਦਾਂ ਦਾ ਪਲਾਨ ਬਣ ਗਿਆ ਉਦਾਂ ਹੀ ਆਪਾਂ ਜਾਵਾਂਗੇ ਉਹਨਾਂ ਤੇ।
ਪਲਾਨ ਸਾਡਾ ਹੈਗਾ ਨੌ ਤਰੀਕ ਦਾ, ਹੁਣ ਨੌ ਤਰੀਕ ਨੂੰ ਜਾਣਾ ਆਪਾਂ ਲੈ ਕੇ ਲੋਹੜੀ।
ਅੱਠ ਨੂੰ ਮੈਂ ਜਾਣਾ ਪ੍ਰੀਤ ਕੋਲ ਲੈ ਕੇ ਤੇ ਨੌ ਨੂੰ ਜਾਵਾਂਗੇ ਦੀਪ ਦੀਦੀ ਕੋਲ ਲੈ ਕੇ। ਸੁੱਖ ਦੀਦੀ ਨੇ ਦੇਤੀ ਹਨਾ, ਸੁੱਖ ਦੀਦੀ ਇਹ ਜਦੋਂ ਮਰਜ਼ੀ ਦੇ ਸਕਦੇ ਆ। ਸੂਟ ਮੈਂ ਦੇ- ਦੀਦੀ ਨੇ ਲੈ ਲਿਆ, ਮੈਂ ਤਾਂ ਨਹੀਂ ਸੋਹਣਾ ਆ, ਮੈਂ ਕਢਵਾ ਕੇ ਲਿਆਂਦਾ ਸੀ, ਸੀਨੇ ਵੀ ਦਿੱਤਾ ਸੀ ਤੇ ਉਹ ਬਸ ਦੂਜਾ ਹੀ ਕਰਨਾ ਆ।
ਮੈਂ ਸੀਣੇ ਤੇ ਆਈ।
ਬਾਕੀ ਭਾਜੀ ਭੂਜੀ ਦੇ ਦੇਣੇ ਤੇ ਜਿਹੜੀ ਮੂੰਗਫਲੀ ਸਾਡੇ ਘਰੇ ਰੋਜ਼ ਖਾ ਲੈਂਦੀ ਵਿਚਾਰੀ, ਮੂੰਗਫਲੀਆਂ ਦੇਤੀਆਂ ਸੀ।
ਨਾ ਨਾ ਨਾ, ਲੋਹੜੀ ਪੂਰੀ ਮੁਕੰਮਲ ਜਾਊਗੀ ਸੁੱਖ ਦੀ, ਤੂੰ ਕੱਟੀ ਨਾ ਜਾ ਭੁੱਖਾ ਨਾ ਦੀ।
ਇਹ ਏਦਾਂ ਕੀ ਬੁੱਕਾਂ ਨਾਲ।
ਨਾ ਜਿੰਨੀ ਮਰਜ਼ੀ ਲਓਗੇ, ਇੱਥੇ ਖਾਣੀ ਹੈ, ਉੱਥੇ ਤੁਹਾਨੂੰ ਵੇਖ- ਜੇ ਪ੍ਰਾਹੁਣਾ ਹੋਊਗਾ ਤਾਂ ਫੇਰ ਦੇ ਦਾਂਗੇ।
ਨਾ ਨਾ ਨਾ, ਕੱਟੀ ਨਹੀਂ ਜਾਣੀ ਕਹੇ, ਏਦਾਂ ਨਹੀਂ ਗੱਲ ਬਣਨੀ।
ਹਾਏ ਸੁੱਖ ਦੀ ਭਾਜੀ ਰਹਿੰਦੀ, ਭਾਜੀ ਨੂੰ ਡਿੱਕਣੇ ਸੀ। ਦੀਦੀ ਨੂੰ ਦੇ ਦੇਣੀ ਕਿਉਂਕਿ ਉਹਦਾ ਪ੍ਰਾਹੁਣਾ ਆਇਆ ਆ ਤੇ ਸੁੱਖ ਦੀ ਦਾ ਜਦੋਂ ਪ੍ਰਾਹੁਣਾ ਹੋਊਗਾ ਉਦੋਂ ਦੇਣੀ ਭਾਜੀ, ਕਿਉਂਕਿ ਭਾਜੀਆਂ ਨੇ ਆਪ ਜਾ ਜਾ ਕੇ ਵੰਡਣੀ ਨੀ ਭਾਜੀ।
ਹਾਂ,
ਅੱਜ ਮੈਂ ਭਾਜੀ ਦੇਣੀ।
ਸਹੀ ਗੱਲ। ਦੀਪ ਦੀਦੀ ਆਂਦੀ ਐ ਭਾਜੀ ਪਾ ਦੋ ਤੇਰੇ ਭਾਜੀ ਇੱਥੇ ਹੀ। ਮੈਂ ਭਾਜੀ ਨੇ ਆਪ ਘਰਾਂ ਜਾ ਕੇ ਵੰਡਣੀ। ਆਂਦੀ ਨਹੀਂ ਨਹੀਂ ਪਤਾ ਹੁੰਦਾ ਪਿੰਡ ਦਾ। ਵਾਕਿਆ ਸਹੀ ਗੱਲ ਹੈ, ਦੀਪ ਦੀਦੀ ਨੂੰ ਇੰਨਾ ਨਹੀਂ ਪਤਾ ਤੇ ਇਹਨੇ ਸੁੱਖ ਦੀ ਦਾ ਵੀ ਸੇਮ ਹੀ ਆ। ਜੇ ਭਾਜੀ ਆਉਣਗੇ ਉਹਦੇ ਨਾਲ ਭਾਜੀ ਪਾਵਾਂਗੇ।
ਮਿਲ ਗਏ। ਹੁਣ ਠੰਡ ਬੜੀ ਤੇ ਗੱਡੀ ਅਸੀਂ ਲਾਤੀ ਤੇ ਹੁਣ ਅਸੀਂ ਸ਼ਾਪਿੰਗ ਦੇ ਅੰਦਰ ਚੱਲੇ ਤੁਰ ਕੇ। ਆ ਤੇ ਜਾਂਦੀ ਗੱਡੀ ਵਾਂਗੂ ਫਿਰਦੀ, ਮੈਂ ਸੁੱਖ ਹੌਲੀ ਹੌਲੀ ਜਾਣ ਡਿਆ, ਇਹਨੂੰ ਤੇਜ਼ ਤੇਜ਼ ਹੋਣ ਡਿਆ। ਮੈਂ ਲੌਂਗ ਕੋਟ ਲੈ ਲਾਂ ਕਿਤੋਂ ਮਿਲ ਜੇ। ਲੌਂਗ ਕੋਟ ਨਹੀਂ ਪਤਾ ਮਿਲਣਾ ਇੱਥੋਂ, ਇਹੋ ਹੀ ਮਿਲਣਾ ਜਿਹੜਾ ਫਰਜੀ ਲਾਈ।
ਲੈ ਗਏ ਆ ਪਾ ਘਟਿਆ ਹੀ ਹੋਣ ਲੱਗ।
ਤੇ ਆਪਣਾ
ਟੋਪੀ ਠਾਂ ਕਰ। ਹੁਣ ਅਸੀਂ ਪਹੁੰਚੇ ਰਾਜਾ ਸਾਂਸੀ।
ਨਹੀਂ ਕੁਝ ਵੇਚਿਆ ਹੋਇਆ ਕਿ ਐਵੇਂ ਗੱਲਾਂ ਹੀ।
ਇੱਥੇ ਰੱਖ ਦਿੰਦੇ,
ਆ ਸਾਡੇ ਅੱਗੇ ਅੱਗੇ ਤੁਰਿਆ ਫਿਰਨ ਡਿਆ, ਜਿੱਥੇ ਅਸੀਂ ਜਾਂਦੇ ਉੱਥੇ ਆ ਜਾਂਦਾ ਜੀ।
ਤੇ ਵੇਖਿਆ ਹੈ ਵੇਖਿਆ ਕਿਉਂ ਨਹੀਂ ਹੈ? ਹਾਂ,
ਹਾਂ
ਇੱਥੇ ਰੱਖ
ਘਰ ਤੋਂ ਪਹਿਲਾਂ ਪਹੁੰਚਿਆ ਹੋਣਾ।
ਬਹੁਤ ਤੂੰ ਮੇਰੀ ਚੀਜ਼ੀ ਛੇੜ ਕੇ ਆਇਆ ਨਾ, ਤੇਰੀ ਵਹੁਟੀ ਨੇ ਲਿਆਂਦੀਆਂ ਜੈਕਟਾਂ, ਮੈਂ ਆਪਣਾ ਘਰ ਨਾਲ ਲੈ ਕੇ ਆਈ ਅੱਜ।
ਹਾਂ,
ਪੁੱਤ ਅੱਜ ਤੇਰੇ ਕੋਲ
ਹਾਂ, ਦੁਕਾਨ ਦੱਸ ਦੇ।
ਅਜੇ ਲੈ ਕੇ ਦਊਗਾ ਤੇ ਫੇਰ ਹੀ ਆ,
ਪੈਸੇ ਪੈਸੇ ਦਊਗਾ ਜੇ ਜੇਠ ਤੇਰਾ, ਠੀਕ ਆ?
ਜੇਠ ਨੇ ਦੇਣੇ।
ਲੈ ਕੇ ਦਊਗਾ ਤੇ ਫੇਰ ਹੀ ਆ।
ਜੇਠ ਦਊ ਪੈਸੇ ਜੇਠ।
ਨਹੀਂ, ਰੋਟੀਆਂ ਪਕਾ ਕੇ ਮੈਂ ਤੁਹਾਨੂੰ ਦੇਵਾਂ ਤੇ ਜੇਠ ਕਾਹਲੀ ਪੈਸੇ ਦੇਵੇ?
ਹਾਂ,
ਜੇਠ ਵਿਚਾਰੇ ਤਾਂ ਕਦੇ ਕਦੇ ਚਾਹ ਦੇਈ ਦੀ।
ਨਾ ਫਿਰ ਕੀ ਹੈ, ਫਿਰ ਕੀ ਜੇਠ ਦੇ ਦੂਗੇ, ਭਰਾ ਹੀ ਵੱਡਾ।
ਦਸ ਦਸ ਗਾਂ ਹੁਣ, ਦਸ ਗਾਂ ਹੁਣ
ਹਾਂ,
ਤੇ ਨਹੀਂ ਭਰਾ ਵੱਡਾ ਦੇ ਨੀ ਸਕਦਾ?
ਦੇ ਸਕਦਾ, ਕਿਉਂ ਨਹੀਂ?
ਇੰਨੇ ਲਾਉਂਦੇ ਆ ਸੂਟ ਫੜ ਲਏ, ਹੈ ਕੋਈ ਕੰਮ ਬੁੜੀਆਂ ਨੂੰ?
ਤੇ ਹੋਰ ਬਲੈਕ ਸੂਟ ਮੇਰੇ ਸੰਦੀਪ ਦਾ ਫੇਵਰੇਟ ਹੈ,
ਤੇਰਾ ਸੰਦੀਪ ਦਾ ਫੇਵਰੇਟ ਹੈ, ਸੰਦੀਪ ਬਲੈਕ ਸੂਟ ਪਾਉਂਦਾ।
ਬਲੈਕ ਜੈਕਟ ਪਾਉਂਦਾ,
ਸੰਦੀਪ ਦਾ ਫੇਵਰੇਟ ਹੈ।
ਠੀਕ ਹੈ ਠੀਕ ਹੈ,
ਚਲਾਓ ਚਲੀਏ।
ਉਹਨਾਂ ਨੇ ਟਰੈਕ ਸੂਟ ਵੀ ਬਲੈਕ ਪਾਇਆ ਸੀ।
ਚੱਲ ਚੱਲੀਏ ਜਿਹੜੇ ਕੰਮ ਆਏ ਆ, ਰਾਤ ਦੇ ਆਪੇ ਜੋੜਦਾ ਰਹੂਗਾ।
ਸਾਰਿਆਂ ਦਾ ਕਲਰ ਫੇਵਰੇਟ ਹੁੰਦਾ।
ਕਿੰਨਾ ਸੋਹਣਾ ਹੈ। ਕਿੰਨੇ ਦਾ ਵੇ?
ਪਤਾ ਨਹੀਂ ਵੀਰ ਨੂੰ ਪਤਾ ਨਾ।
ਜਤਿੰਦਰ ਨੇ ਕਿਹਾ ਨਵੇਂ ਸਾਲ ਤੇ ਕੁਛ ਨਹੀਂ ਖਾਇਆ ਕਰਨਾ ਤੇ ਆਪ ਸਾਲ ਦਾ ਚੌਥਾ ਦਿਨ ਸ਼ੁਰੂ ਹੋਇਆ ਏ। ਪਹਿਲੇ ਦਿਨ ਵੀ ਖਾਏ ਆ ਤੇ ਪਹਿਲਾ ਦਿਨ ਮਾਫ, ਦੂਜੇ ਦਿਨ ਵੀ ਖਾਏ। ਰੋਟੀ ਨੀ ਚੰਗੀ ਲੱਗਦੀ?
ਮੈਂ ਕਦੋਂ ਕਿਹਾ ਕੱਖ ਨਹੀਂ ਖਾਣਾ? ਕਦੋਂ ਕਿਹਾ ਮੈਂ?
ਤੇ ਮੈਨੂੰ ਕਿਹਾ ਇਹ ਨਵੇਂ ਸਾਲ ਤੇ ਕੁਛ ਨਹੀਂ ਖਾਇਆ ਕਰਨਾ ਹੁਣ ਹੁਣ ਮਤਲਬ ਕੁਛ ਨਹੀਂ ਖਾਇਆ ਕਰਨਾ ਹੁਣ, ਬਾਹਰ ਦਾ ਨਹੀਂ ਖਾਇਆ ਕਰਨਾ।
ਕੋਈ ਨਹੀਂ ਖਾਣਾ, ਬਸ ਸਵਾਦ ਬੜੀਆਂ, ਕੀ ਕਰਾਂ। ਅਸੀਂ ਪਹੁੰਚ ਚੁੱਕੇ ਘਰ ਤੇ Gurniwaz ਸੌਂ ਚੁੱਕਾ ਆ।
Gurniwaz ਗਿਫਟ।
Gurniwaz ਦਾ ਗਿਫਟ ਕੀ ਹੈ? ਅੱਛਾ ਹਾਂ, Gurniwaz ਲਈ ਲਿਆਂਦਾ ਸੀ ਮੰਮੀ।
ਨਹੀਂ ਨਹੀਂ,
ਆ Gurniwaz ਲਿਆਏ ਆਪਾਂ, ਇਹ ਦੰਦ ਜੇ ਕੱਢਣ ਡਿਆ ਨਾ ਤੇ ਮਿਲ ਨਹੀਂ ਡਿਆ ਪੋਲੇ। ਵਾਹ ਵਾਹ ਵਾਹ, ਠੀਕ ਹੈ, ਮਹਾ ਮਿਲੇ ਹੀ। ਹੁਣ ਦੰਦ ਮੂੰਹ ਚ ਪਾਇਆ ਕਰੂਗਾ, ਚਿਪ ਚ ਚਿੱਥਿਆ ਕਰੂਗਾ ਇਹਨੂੰ। ਲਓ ਜੀ, ਹੁਣ ਆਪਾਂ ਲੱਗੇ ਅੱਗ ਬਾਲਣ ਮਗਰ ਤੇ ਇਹਨੇ ਹੁਣ ਕੱਪੜੇ ਵਿਖਾਉਣੇ ਰਿਛ ਨੂੰ।
ਅੱਜ ਅੱਜ ਅੱਗ ਬਹੁਤ ਬਚਣੀ ਆ, ਭਾਂਬੜ ਮੱਚ ਜਾਣੇ ਅੱਜ।
ਅੱਗ ਭਾਬੜ ਤਾਂ ਮੱਚਣੇ ਅੱਜ, ਰੇਸ਼ਾ ਪਾਇਆ ਹੋਇਆ ਏ।
ਅੱਜ ਤੇ ਅੱਜ ਜਿੰਨੀ ਮਰਜ਼ੀ ਅੱਜ ਅੱਗ ਸੇਕ ਸਕਦੇ ਹਾਂ, ਕਿਉਂਕਿ ਅੱਜ ਮਹਿਫਲ ਦੀ ਜਿਹੜੀ ਅੱਗ ਦੇ ਮਾਹਿਰ ਆ, ਉਹ
ਅੱਜ ਮੈਂ ਲੱਡੂ ਨਹੀਂ ਪਾਇਆ।
ਅੱਗੇ ਨਾ ਮੈਂ ਇੱਕ ਵੀਡੀਓ ਵੇਖਣਾ, ਉਹ ਚ ਇੱਕ ਬੰਦਾ ਆਂਦਾ, ਪਹਿਲਾਂ ਮੈਂ ਅੱਧੀ ਬਾਂਹ ਦੀ ਟੀ-ਸ਼ਰਟ ਪਾਈ, ਮੈਨੂੰ ਮਾਸਾ ਠੰਡ ਨਹੀਂ ਲੱਗਦੀ।
ਮੇਨ ਬੰਦਾ ਆਇਆ ਹੈ।
ਆਂਦੀ ਕਿਉਂ? ਆਂਦਾ ਮੈਂ ਜਦੋਂ ਤੇਰੇ ਨਾਲ ਗੱਲਾਂ ਕਰਦਾ, ਵਿੱਚ ਤੂੰ ਇਦਾਂ ਦੀ ਕੋਈ ਗੱਲ ਕਰਦੀ ਨਹੀਂ, ਮੈਨੂੰ ਅੱਗ ਹੀ ਲੱਗ ਜਾਂਦੀ। ਮੇਰਾ ਤੇ ਹਾਸਾ ਨਾ ਬੰਦ ਹੋਵੇ
ਕਿ ਮੈਨੂੰ ਆਪਣਾ ਹੀ ਚੇਤਾ ਹੋ ਗਿਆ
ਤੇਰਾ।
ਤੁਹਾਡਾ।
ਆਪਣਾ ਆਪਣਾ ਆਪਣਾ
ਚੱਲ ਸੁਕਾ ਤੂੰ, ਆਪਾਂ ਅੱਗ ਬਾਲੀਏ। ਮੇਰੀ ਕਿੱਟ 'ਚ ਡੱਬੀ ਹੈਗੀ। ਕੱਲ ਕੀ ਹੋਇਆ, ਮੈਂ ਜਦੋਂ ਅੱਗ ਬਾਲੀ ਸੀ ਨਾ ਤੇ ਮੈਂ ਜੈਕਟ 'ਚ ਪਾ ਲਈ, ਉਹ ਜੈਕਟ ਪਾ ਕੇ ਮੈਂ ਡਿਊਟੀ ਚਲ ਗਿਆ ਤੇ ਮੈਂ ਉੱਥੇ
ਉੱਥੇ ਭਾਵੇਂ ਜਾ ਕੋਈ ਚੀਜ਼ ਹੁੰਦੀ।
ਐਵੇਂ ਲੂ ਹੁੰਦੇ, ਮੈਂ ਬਾਂਦਰ ਬਾਂਦਰ ਨੂੰ ਕਹਿੰਦੇ ਡੱਬੀ ਨਹੀਂ ਫੜਾਈ ਦੀ।
ਅੱਗ ਬਾਲਣ
ਆਈ ਤੇ ਨਹੀਂ ਕਿਹਾ ਤੁਸੀਂ ਮਨ ਸੱਚ ਤੇ ਵੇਖ ਲਓ।
ਤੇ ਗੱਲ ਸੁਣ, ਉਹ ਮੈਂ ਬੈਗ 'ਚ ਪਾ ਲਈ ਸੁੱਖ ਆਪਣੀ ਕਿੱਟ 'ਚ, ਤੇ ਉਹਦੇ 'ਚੋਂ ਕੱਢ ਲਾ ਤੇ ਚੱਲ ਆ ਬਾਲੀਏ।
ਉਹ ਸੁੱਖ ਭੈਣ ਸਾਰੀ ਦਿਹਾੜੀ ਅੱਗ ਬਾਲ ਕੇ ਅਸੀਂ ਗਿੱਠੀ ਲਿਆ ਕੇ ਦਈਏ ਵਿਚਾਰੀ ਨਿਆਣੀ ਨੂੰ।
ਸੁੱਖ ਦੇ ਅੱਗ ਬਾਲੀ ਫੜਾ ਦੇ।
ਅਸੀਂ ਮੈਂ ਤੇ ਸੁੱਖ ਨਿੱਕੇ ਹੁੰਦੇ ਸੀ, ਚੁੱਲ੍ਹੇ ਤੇ ਅੱਗ ਦੋਵੇਂ ਜਣੇ ਸਾਰੀ ਦਿਹਾੜੀ ਲੰਘਾ ਦੇਣੀ। ਮੈਂ ਲਾਗੇ ਗੁੱਡੀਆਂ ਡਾਉਂਦੇ ਰਹਿਣਾ, ਇਹਨੇ ਅੱਗ ਬਾਲਦੀ ਰਹਿਣਾ।
ਆ ਭੂਈ ਲੱਗੀ ਬਾਲਣ, ਚੱਲ ਭੂਈ ਭੂਈ ਜੀ ਅੱਗ ਬਾਲੋ, ਚੱਲ ਭੂਈ।
ਚਲੋ ਚੱਲੀਏ।
ਹੂੰ।
ਹੈ ਪਾ।
ਹੁਣ ਅਸੀਂ ਲੋਹੜੀ ਤੇ ਮਨਾਉਣੀ ਪਹਿਲਾਂ ਸ਼ੁਰੂ ਕਰਤੀ, ਮੂੰਗਫਲੀਆਂ ਖਾਣੀਆਂ ਸ਼ੁਰੂ ਕਰਤੀਆਂ ਸਾਰਿਆਂ ਨੇ ਬਹਿ ਕੇ ਇੱਕੋ ਥਾਂ।
ਓਹੋ, ਗੰਦੀ ਹੋ ਗਈ ਗਰੀਬ।
ਆਹ ਰਾਜੇ ਰਾਨ ਕੀ ਕਹਿੰਦੇ ਹੁੰਦੇ, ਦਾਸੀਆਂ ਦਾਸੀਆਂ ਥੱਲੇ ਬੈਠੀਆਂ, ਰਾਜਾ ਕੁਰਸੀ ਤੇ ਬੈਠਾ, ਮੈਂ ਇਕੱਲਾ।
ਆਲੇ ਐ
ਆ ਵੀ ਦਾਸ ਮੇਰਾ ਥੱਲੇ ਬੈਠਾ ਥੋੜਾ ਜਿਹਾ। ਇਹ ਚੇਲੇ ਸਾਰੇ ਆਪਣੇ।
ਤੁਸੀਂ ਮਹਾਰਾਜ ਜੀ ਜੈ ਹੋ ਜੈ ਹੋ ਜੈ ਹੋ ਤੁਹਾਡੀ।
ਜਾਂ ਦੰਦ ਕੱਢਣ ਦੀ ਲੋੜ ਨਹੀਂ, ਇੱਥੇ ਖੱਟੇ ਖੱਟੇ ਆ।
ਨਾਮ ਲਿਆ ਕੇ ਦੇ ਕਮਲ।
ਹੂੰ, ਨਾਮ ਕਾਹਦਾ? ਰਾਜੇ ਨੇ ਨਾਮ ਦੇਣਾ ਤੁਹਾਨੂੰ ਸਗੋਂ।
ਹਾਂ, ਨਾ ਨਾ, ਰਾਜਾ ਭਿਖਾਰੀ ਅਸੀਂ ਦਵਾਂਗੇ।
ਹੂੰ।
ਰਾਜਾ ਤੇ ਬਿੱਲੀ ਬਣਿਆ।
ਸੁੱਟਾ ਤੇ ਸੁੱਟਾ ਤੇ ਸਾਡੇ ਸਾਣੇ।
ਮੈਂ ਰਾਜਾ ਤੇ ਬਿੱਲੀ ਬਣਿਆ।
ਭਰਾ ਠੰਡ ਬੜੀ ਆ, ਬਿੱਲੀ ਬਣਨਾ ਪੈਂਦਾ। ਰਾਜਾ ਤੇ ਆਪ ਹੀ ਕੀ ਬਿੱਲੀ ਬਣਿਆ। ਰਾਜੇ ਨੇ ਦਰਬਾਰ 'ਚ ਏਦਾਂ ਪੈਰ ਰੱਖੇ ਹੁੰਦੇ ਆ, ਐ ਅੱਗ ਤੇ ਵੀ ਰਾਜੇ ਦੇ ਪੈਰ ਤੁਹਾਡੀ ਭਲੀ ਹੋ ਜਾਏ।
ਪਜਾਮਾ ਛੱਡ ਦੇ।
ਰਾਜੇ ਦੇ ਪੈਰ ਨਹੀਂ ਸੜਦੇ।
ਇਹ ਵੀ ਨੀ ਮਿਲਣਾ ਬਾਅਦ ਚ, ਰਾਜਾ ਪਜਾਮੇ ਤੋਂ ਜਾਂਦਾ ਰਹੇ।
ਬਾਹਰ ਆਇਆ, ਮੈਨੂੰ ਪਜਾਮਾ ਲੈ ਦੋ, ਪਜਾਮਾ ਪਾ ਕੇ।
ਯਾਰ ਇਹ ਸਾਰੇ ਕੰਮ ਏਦਾਂ।
ਤੁਹਾਡੇ ਪੰਜਾਹ ਪੰਜਾਹ ਪਾ ਕੇ ਵੀ ਨਹੀਂ ਪੂਰੇ ਹੋਣੇ। ਪੰਜਾਹ ਤੇਰੇ, ਪੰਜਾਹ ਇਹਦੇ, ਪੰਜਾਹ ਇਹਦੇ, ਦੋ ਸੌ ਰੁਪਏ, ਢਾਈ ਸੌ ਦਾ ਤੂੰ ਪਾਉਂਦੀ ਨਹੀਂ, ਮੈਂ ਤਾਂ ਨਹੀਂ ਪਾਉਂਦਾ।
ਪੰਜਾਹ ਰਾਵਾਂ ਤੇ ਢਾਈ ਸੌ ਦਾ ਆ ਜਾਂਦਾ ਆ।
ਮੇਰਾ ਪਜਾਮਾ ਹੈਗਾ ਪੈਂਤੀ ਸੌ ਦਾ,
ਹੂੰ। ਆਹ ਪੈਂਤੀ ਸੌ ਵੇਖਿਆ ਕਦੀ?
ਓ
ਆਂਟੀ ਫੁਕਰੇ ਮੰਨ ਲਓ, ਪੰਜ ਪੰਜ ਸੱਤ ਸੌ ਦਾ ਕਹਿੰਦੀ ਵੀ ਮੰਨ ਵੀ ਲੈਣਾ ਹੈ।
ਮਨ ਵੀ ਲੈਂਦੇ ਪੈਂਤੀ ਸੌ।
ਬਾਰਾਂ ਸੌ ਦਾ ਹੀ
ਹੋ ਜਾ,
ਦਰ ਦਰਬਾਰ
ਸੱਚੀ।
ਲਿਆ ਕੇ ਲੈਂਦੇ ਉਹ ਸੱਠ ਰੁਪਈਆਂ ਦਾ ਤੇ
ਲੰਡੇ ਨੀ ਮੇਰੇ ਘਰ ਵਾਲਾ ਝੂਠ ਝੂਠੀ ਗੱਲ ਦੀ ਨਹੀਂ ਹਾਮੀ ਭਰਨੀ।
ਕਿਉਂ ਨਹੀਂ ਗਿਆ, ਕਰੀ ਦਾ ਗਿਆ
ਇਹਨੂੰ ਪਤਾ ਲੰਡੇ ਦਾ ਨਾ।
ਨਹੀਂ, ਲੰਡੇ ਨਹੀਂ ਜਾਂਦਾ ਕਿਉਂਕਿ ਮਾੜੀ ਚੀਜ਼ ਮੈਂ ਲਿਆ ਕੇ ਦਵਾ ਨਹੀਂ ਪਾਉਂਦਾ ਵਿਚਾਰਾ।
ਕਿਉਂ ਵੀ।
ਮੈਂ ਲਿਆ ਕੀ
ਆਂਦੀ ਤੂੰ ਜਾਨੀ ਫਿਰ।
ਮੈਂ ਆਪ ਨਹੀਂ ਕਦੀ ਗਈ। ਜਿਹੜਾ ਇਹ ਟਾਈਮ ਹੁੰਦਾ ਚ ਫੋਨ ਨਹੀਂ ਕਿਸੇ ਨੇ ਕਰਨਾ ਹੁੰਦਾ। ਇਹਨੇ ਮੇਰੇ ਬਾਹਰੋਂ ਆ ਜਾਂਦਾ, ਜੇ ਮੈਂ ਭਰਾ ਦਾ ਫੋਨ ਹੁੰਦਾ ਏਡੀ ਦੂਰ ਹੁੰਦਾ, ਇਹਨੇ ਮੈਨੂੰ ਗੱਲ ਨਹੀਂ ਕਰਨ ਦਿੰਦੀ, ਫੋਨ ਕੱਟ।
ਹੈਂ? ਨਹੀਂ ਤੇ ਹੁਣ ਸ਼ਾਇਦ ਆ ਕੀ ਕਰਿਆ ਤੇ
ਹੁਣ ਫੋਨ ਕੱਟ, ਫੋਨ ਕੱਟ, ਫੋਨ ਕੱਟ।
ਹੁਣ ਕੱਟ, ਹੁਣ ਕੱਟ, ਹੁਣ ਕੱਟ, ਹੁਣ ਕੱਟ।
ਜਦੋਂ ਇਹ ਆਪਾਂ ਗੱਲਾਂ ਕਰਦੇ ਹੈਗੇ ਨਾ,
ਸ਼ਾਇਦ ਬਾਬੇ ਜੀ ਮੈਨੂੰ ਗੱਲ ਨਹੀਂ ਸ਼ਾਇਦ ਬਣਿਆ ਆਹ ਪੰਗਾ।
ਓਏ ਢੀਠ।
ਹੁਣ ਹਟਣੀ ਡਈ, ਬੜੀ ਢੀਠ ਆ ਓਏ।
ਚੰਗਾ ਚਾਚੀ, ਤੈਨੂੰ ਮੈਂ ਕਰਦੀ ਚੰਗਾ ਬਾਅਦ ਚੋਂ। ਚੰਗਾ ਕੀ ਮੰਗ ਜਾਣਾ ਵੇ ਤੇ ਮੇਰਾ ਮੂਡ ਘਟਾਤਾ ਨੇ।
ਨਹੀਂ, ਤੂੰ ਮੈਂ ਬਾਹਰੋਂ ਆਇਆ ਭਰਾ ਨੇ ਇਹਨੇ ਇੱਕੋ ਇਸ਼ਾਰਾ ਕੀਤਾ, ਫੋਨ ਕੱਟ ਦੇ, ਮੈਂ ਉਸੇ ਕੱਟਤਾ।
ਮੈਨੂੰ ਲੱਗਾ ਕਿ ਉਹਨਾਂ ਨਹੀਂ ਬਹਿ ਛੱਡ ਪਰਾਂ ਫੋਨ ਕੀ ਕਰਨਾ ਈ।
ਮੈਂ ਐਡੀ ਦੂਰ ਕੱਟਦਾ ਤੇ ਤੂੰ ਵੱਡੀ ਚਾਦਰ ਕਿੱਦੇ ਗੱਲਾਂ ਮਾਰ ਗਈ। ਲੈ ਵੀ ਇੰਨੇ ਨਾ ਕਰਦਾ ਕਰਦੇ ਕਿੰਨੀਆਂ ਗੱਲਾਂ ਕਰ ਗਈ, ਪੰਦਰਾਂ ਮਿੰਟ ਲਾ ਤੇ ਤੇ ਮੈਂ ਵਿਚਾਰੀ ਨੇ ਉਸੇ ਫੋਨ ਕੱਟਤਾ।
ਮੰਨਦੇ ਵੀ ਨਹੀਂ ਫਿਰ, ਮੰਨਦੇ ਵੀ ਮੈਨੂੰ। ਹਾਂਜੀ ਪੁੱਤ,
ਚਲੋ ਗੁੱਡ ਨਾਈਟ, ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ।
ਬਾਏ bye.
Bye Bye.
ਸਾਰੇ ਠੰਡ ਬੜੀ ਦਬ ਅੱਗ ਉੱਗ ਸੇਕ ਕੇ
Bye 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 bye.
ਆ ਆਪਣਾ ਆਪ ਬਚਾਉਂਦੇ ਰਹੋ ਬਸ।
ਜਿਹੜੇ ਕੱਢੋ ਜਿਹੜੇ ਕੱਢੇ ਜਾਂਦੇ ਤੁਹਾਡੇ ਕੋਲ।
ਉਹ ਇਦਾਂ ਧੁੱਪ ਨਹੀਂ ਚੜਦੀ।
ਹਾਂ।